ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋ ਜਗੇ ਲੇਟ ਹੋ ਗਏ ਅੱਜ।
ਹੈ
ਲੇਟ ਹੋ।
ਜੱਗਾ ਡਾਊਨ ਬਾਈ ਡੇਟ ਆਏ ਆ, ਇਹ ਵੀ ਕਰਦੇ ਫਿਰਦੇ ਆ ਲੰਗਰ ਦਾ ਹੀਲਾ।
ਹਾਂ ਬਾਈ,
ਪ੍ਰੋਗਰਾਮ ਆ ਸਾਡੇ ਭਾਈ
ਪ੍ਰੋਗਰਾਮ ਆ ਹੁਣ ਸ਼ਹੀਦੀ ਜੋੜ ਮੇਲੇ ਗਾਂ ਸ਼ੁਰੂ ਹੋ ਜਾਣੇ।
ਹਾਂ, ਉਹ ਵੀ ਸ਼ੁਰੂ ਹੈ ਭਾਈ।
ਦਸ ਦਿਨ ਰਹਿ ਗਏ ਬਾਈ।
ਡੌਨ ਪਰ ਜ਼ਿੰਮੇਵਾਰੀਆਂ ਬਹੁਤ ਆ ਫਿਰ ਹੈ,
ਬਹੁਤ ਜ਼ਿਆਦਾ।
ਵੀਹ ਇੱਕੀ ਬਾਈ ਬਾਈ ਖੰਡ ਪਾਠ ਵੀ ਕਰਾਉਣਾ ਹੈ।
ਇਹ ਕਰੀ ਜਾਂਦਾ ਏ।
ਅੱਛਾ,
ਹਾਂ, ਹਰੇਕ ਸਾਲ ਪੱਕਾ ਕਰਾਇਆ ਕਰ, ਹੁਣ ਪਾਲਕੀ ਸਾਹਿਬ ਚ ਕਰਾਉਣਾ।
ਉੱਥੇ ਅੱਡੇ ਪਰੇ ਕਰਾਉਂਗੇ ਉੱਥੇ।
ਹਾਂ ਹਾਂ, ਅੱਡੇ ਪਰੇ ਕਰਾਉਣਾ।
ਠੀਕ।
ਵੀਹ ਇੱਕੀ ਬਾਈ ਤਰੀਕ
ਨਾ ਵਧੀਆ।
ਵੀਹ ਇੱਕੀ ਬਾਈ ਤਰੀਕ ਨੂੰ ਭਾਈ ਡਾਊਨ ਲੰਗਰ ਲਾਉਂਦਾ ਹੁੰਦਾ ਏ। ਚਮਕੌਰ ਸਾਹਿਬ ਸ਼ਹੀਦੀ ਜੋੜ ਮੇਲਾ ਹੁੰਦਾ ਉਦਣ।
ਹਲਵਾਈ ਵੀ ਇਹੀ ਕਰ ਲਈ ਨੇ।
ਹਲਵਾਈ ਇਹੀ ਕਰਿਆ
ਹਾਂ ਬਾਈ, ਆਹੀ ਕਰੇ ਆਹੀ ਕਰੇ।
ਹਾਂ ਹਾਂ,
ਆਹੀ ਕਰੇ।
ਤਿੰਨੇ ਦਿਨ ਬ੍ਰੈਡ ਪਕੌੜਾ ਪਹਿਲੇ ਦਿਨ ਤੇ,
ਠੀਕ।
ਤਿੰਨੇ ਦਿਨ, ਅੱਗੇ ਬਦਲ ਕੇ ਲਾਉਂਦਾ ਹੁੰਦਾ ਨਾ।
ਅੱਗੇ ਖੀਰ, ਬ੍ਰੈਡ ਪਕੌੜੇ, ਮਿਕਸ ਸਬਜ਼ੀ। ਦੇਖਦੇ ਮਿਕਸ ਸਬਜ਼ੀ ਬਣਾ ਲਾਂਗੇ, ਐ ਤਾਂ ਰੋਟੀ ਅਸੀਂ ਹਾਂ ਚਲਾਉਣੀ ਆ, ਅਸੀਂ ਮਿਕਸ ਸਬਜ਼ੀ ਬਣਾਉਣੀ ਆ।
ਮੈਂ ਤਾਂ ਕਹਿੰਦਾ ਰੋਟੀ ਵੀ ਚੱਲਣ ਤੇ ਡਾਊਨ ਵਾਲੇ
ਲੰਗਰ ਵੀ ਚਲਾ ਦਾਂਗੇ, ਚਲਾਉਂਗੇ
ਹਲਵਾਈ ਇਹੀ ਆ, ਚਾਰ ਆਉਂਗੇ ਉੱਨੀ ਤਰੀਕ ਨੂੰ ਆਏ ਨਾ ਰਾਤ।
ਇਹੀ ਆ।
ਉਹ ਪਾਠੀਆਂ ਨੂੰ ਖਿਲਾਉਣੀ ਜਾਂ ਹੋਰ।
ਆ ਉੱਥੀ ਆ ਤੇਰੇ ਕੋਲ, ਅਸੀਂ ਅਸੀਂ ਵੀ ਲੰਗਰ ਲਾਉਂਦੇ ਹੁੰਦੇ ਉੱਥੇ, ਤੂਰੇ ਲਾ ਦਿੰਦਾ ਸੀ, ਉੱਥੇ ਲਾ ਦਿੰਦੇ ਆ।
ਆਹੋ, ਉਹ ਤਾਂ ਇੱਕ ਦਿਨ ਜਾਂਦੇ ਉੱਥੇ ਤਾਂ।
ਹਾਂ ਆਹੀ ਦੋ ਤਿੰਨ ਦਿਨ ਪੈਣਾ ਤਾਂ ਉੱਥੇ ਹੀ ਆ ਰਾਤ ਨੂੰ,
ਹਾਂ ਹਾਂ ਬਾਈ, ਉੱਥੇ ਸੇਵਾ ਕਰਾਈ, ਰਲ ਮਿਲ ਕੇ ਹੁੰਦਾ ਯਾਰ।
ਉੱਥੇ ਹੀ ਆ ਭਾਈ ਤੇਰੇ ਕੋਲ।
ਤੈਂ ਕਿੱਥੇ ਬਣਾਉਣਾ?
ਆਪਾਂ ਚਮਕੌਰ ਸਾਹਿਬ ਨਹੀਂ ਲਾਉਂਦੇ ਹੁੰਦੇ, ਇਹਨੇ
ਹਾਂ ਹਾਂ,
ਇਹ ਸੜਕ
ਇੱਥੇ ਲਾਉਣਾ ਏ, ਅੱਡੇ 'ਤੇ ਲਾਉਂਦਾ ਹੁੰਦਾ ਇਹ ਤਾਂ।
ਇਹਨੇ ਦੇ ਅੱਡੇ ਬਣਾਉਣਾ ਉਰੇ।
ਕਹਿੰਦਾ ਲੜੀਆਂ ਲੁੜੀਆਂ ਲਾ ਕੇ ਵਧੀਆ ਪ੍ਰੋਗਰਾਮ ਕਰਦਾ ਹੁੰਦਾ।
ਹਾਂ,
ਚਲ ਇੱਕ ਹੋਰ ਰੌਣਕ ਹੋ ਜਾਣੀ।
ਉਹਨਾਂ ਵਧੀਆ।
ਤਾਂ ਪਿਛਲੇ ਸਾਲ ਤਾਂ ਨਹੀਂ ਅਖੰਡ ਪਾਠ ਸਾਹਿਬ ਕਰਾਇਆ ਤਾ? ਕਰਾਇਆ।
ਨਹੀਂ ਕਰਾਉਣ ਨੂੰ ਸਾਡਾ ਮਨ ਕਰਦਾ, ਅੱਡੇ ਕਰਕੇ ਨਾ ਜਗ੍ਹਾ ਘੱਟ ਆ। ਹੁਣ ਪਾਲਕੀ ਸਾਹਿਬ ਬਣ ਗਈ।
ਚੱਲ ਹੁਣ ਪਾਲਕੀ ਸਾਹਿਬ ਆ ਗਈ, ਹੁਣ ਤਾਂ ਚੱਲ ਉਹਦੇ ਚ ਹੋ ਜਾਣਾ ਮਹਾਰਾਜ ਦਾ ਸਰੂਪ ਉਹਦੇ ਚ ਰੱਖ।
ਹਾਂ ਹਾਂ ਬਹੁਤ।
ਚੱਲਦਾ ਭਾਈ ਵਿਆਹ ਵਾ।
ਵਿਆਹ ਬਾਈ ਚੱਲ ਰਿਹਾ ਮਾਰੋ ਮਾਰ।
ਹਵਾ ਹੀ ਬਹੁਤ ਚੱਲਦੀ ਹੈ।
ਕੱਲ ਵੀ ਚੱਲਦੀ ਸੀ ਹਵਾ ਦਾ।
ਹਵਾ ਤਾਂ ਯਾਰ ਪੱਥੋਂ ਚੜੀ ਪਈ ਆ ਪੂਰੀ ਐਨ,
ਬਦਲੂਗਾ ਮੌਸਮ, ਬਦਲੂਗਾ
ਚਲੋ ਵਧੀਆ, ਹਵਾ ਦਾ ਫਾਇਦਾ ਵੀ ਹੈ।
ਮਿੱਟੀਓ ਬਹੁਤ ਆਉਂਦੀ ਆ, ਦੇਖ ਤਾਂ ਸਹੀ।
ਨਹੀਂ ਟੈਂਟ 'ਚ ਟੈਂਟ 'ਚ ਬੈਠ ਵੀ ਨਹੀਂ ਤਾਂ ਹੁਣ ਇੱਕ ਨਾ ਗਰਮੀ ਬਹੁਤ ਸੀ।
ਹਾਂ ਬਾਈ,
ਬਹੁਤ।
ਮੌਸਮ ਬਦਲੂਗਾ। ਪੈ ਜਵੇ ਕਣੀਆਂ ਹੀ ਐ, ਹੋ ਜਵੇ ਵਧੀਆ। ਠੰਡ ਜੀ ਚਾਹੀਦੀ,
ਹੁਣ ਤਾਂ ਚਾਹੀਦਾ, ਹੁਣ ਤਾਂ ਮੀਂਹ ਚਾਹੀਦਾ
ਹੈ
ਠੰਡ ਜੀ ਚਾਹੀਦੀ ਵੀ ਆ।
ਚਾਹੀਦਾ ਹੁਣ ਤਾਂ।
ਹੂੰ ਚਲੋ ਦੇਖਦੇ ਬਾਈ ਹੁਣ
ਲਿਆ ਚੱਲਦਾ
ਵਿਆਹ ਚੱਲ ਰਿਹਾ, ਆਪਾਂ ਵੀ ਟਿੱਕੀਆਂ ਟੁੱਕੀਆਂ ਖਾਈਏ ਜਾ ਕੇ।
ਬਾਕੀ ਇੱਕ ਇੱਕ ਪ੍ਰੋਗਰਾਮ ਹੋਰ ਬੁੱਕ ਹੋ ਗਿਆ ਸਾਡਾ ਅੱਜ।
ਹੈਂ ਹਾਂ
ਅਹ ਉਹ ਚਮਕੌਰ ਸਾਹਿਬ ਨਗਰ ਕੀਰਤਨ ਕੱਢਣਾ ਸੀ।
ਚਮਕੌਰ ਸਾਹਿਬ ਜਹਾਜ਼ ਲੈ
ਅੱਛਾ
ਉਹ ਜਹਾਜ਼ ਕਹਿੰਦੇ ਜਹਾਜ਼ ਲੈ ਕੇ ਆਇਓ
ਉਹਨਾਂ ਨੇ ਲੈ ਕੇ ਜਾਣਾ। ਮੈਨੇਜਰ ਦਾ ਫੋਨ ਆਇਆ ਤਾ ਸਵੇਰੇ
ਕਾਦ ਕਾਦ
ਟਰੈਕਟਰ ਨਾਲ ਜਹਾਜ਼। ਅੱਜ ਫੋਨ ਆਇਆ
ਬਾਈ ਤਰੀਕ ਨੂੰ। ਮੈਂ ਕਿਹਾ ਬਾਈ ਇੱਥੇ ਲੰਗਰ ਲਾਉਂਦੇ, ਤੁਹਾਨੂੰ ਟਰੈਕਟਰ ਭੇਜ
ਜਿੱਦਣ
ਲਾਸਟ ਵਾਲੇ ਦਿਨ
ਦੂੰਗੇ ਲਾਸਟ ਵਾਲੇ ਦਿਨ।
ਅੱਛਾ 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 ਉਹ ਹਾਂ ਉੱਥੇ ਕੱਢ ਦੇ।
ਪਾ ਲੂੰਗੇ ਤੇ ਟਰੈਕਟਰ ਨੂੰ ਫੁੱਲ ਵਾਲਾ ਜਹਾਜ਼ ਚੱਲੂਗੇ ਆਪਾਂ।
ਚੱਲੂਗੇ ਚੱਲ
ਹਾਂ, ਸੇਵਾ ਕਰਿਆ ਹੋਰ ਕਿਆ।
ਚੱਲੂਗੇ, ਚੱਲ ਸਵੇਰੇ ਸਾਜਰੇ ਹੀ ਜਾਂਦੇ ਆ, ਸਾਜਰੇ ਜਾਂਦੇ ਸਵੇਰੇ।
ਫੁੱਲ ਉਹਨਾਂ ਸਾਰਾ ਕੁਝ ਉਹਨਾਂ ਨੇ ਲੈ ਕੇ ਰੱਖਣਾ।
ਚੱਲੂਗੇ ਚੱਲੂਗੇ
ਹਾਂ
ਤੇ ਉਹਨਾਂ ਨੇ ਕੱਢਣਾ ਬਾਰਾਂ ਇੱਕ ਵਜੇ ਤੇ ਨਗਰ ਕੀਰਤਨ ਕੱਢਣਾ।
ਚੱਲੂਗੇ, ਪਾ ਲੂੰਗੇ ਜਹਾਜ਼ ਨੂੰ।
ਹਾਂ, ਘੁੰਮ ਕੇ ਸ਼ਹਿਰ ਸ਼ਹਿਰ ਚ ਘੁੰਮਣਾ।
ਉਹਦਾ ਚਮਕੌਰ ਫੇਰ
ਉਹ ਕਹਿੰਦਾ ਫੁੱਲ ਅਸੀਂ ਲਿਆ, ਅਸੀਂ ਫੁੱਲ ਵੀ ਕਹਿ ਤਾ, ਮੈਂ ਫੁੱਲ ਵੀ ਮੈਂ ਆਪੇ ਲਿਆਉਣੇ ਯਾਰ, ਕੋਈ ਗੱਲ ਨਹੀਂ ਯਾਰ, ਕਾਹਨੂੰ ਯਾਰ।
ਵੀ ਆਪਣੇ ਅਸੀਂ ਆਪੇ ਲਿਆਉਂਗੇ ਸਾਰਾ ਕੁਝ ਭਾਈ। ਉਹ ਕਹਿੰਦਾ ਮੈਂ ਤੇਲ ਪਵਾ ਦੂੰਗਾ, ਫੁੱਲ ਲਿਆ ਦੂੰਗਾ, ਕਹਿੰਦਾ ਟਰੈਕਟਰ
ਨਾ ਕੁਛ ਨਹੀਂ ਲੈਣਾ
ਮੈਂ
ਨਾਲ ਜਹਾਜ਼ ਲਿਆ।
ਯਾਰ,
ਅਸੀਂ ਕਿਹਾ ਕੁਝ ਨਹੀਂ ਲੈਣਾ, ਵੀ ਅਸੀਂ ਆਪੇ ਲਿਆਉਂਗੇ।
ਕਿਹਾ ਕੁਛ ਵੀ ਨੀ, ਮੈਂ ਕਿਹਾ ਅਸੀਂ ਆਪੇ ਲਿਆਉਂਗੇ ਯਾਰ।
ਸਾਰਾ ਕੁਝ ਲਿਆਉਂਗੇ ਘਰ, ਕੋਈ ਚੱਕਰ ਨਹੀਂ।
ਇੱਕ ਸੇਵਾ ਹੋਰ ਜੁੜ ਗਈ। ਚੱਲ ਉਹ ਬਾਈ ਮੈਨੇਜਰ ਨੇ ਹੀ ਸਾਡਾ ਸਾਥ ਦਿੱਤਾ, ਬੰਦਾ ਬੰਦਾ ਵਧੀਆ ਉਹ ਵੀ।
ਪਹਿਲਾਂ ਬਾਈ ਅਰਸ਼ ਵੀ ਪਾਲਕੀ ਸਾਹਿਬ ਉੱਤੇ ਲਿਆਉਂਦੇ ਰਹੇ, ਜਵਾਬ ਨਹੀਂ ਦਿੰਦਾ ਰਿਹਾ ਤਿੰਨ ਚਾਰ ਸਾਲ।
ਹਾਂ ਹੂੰ
ਉਹਨੂੰ ਦੱਸਿਆ ਤਾਂ ਉਹਨੂੰ ਕਿਹਾ ਤਾਂ ਵੀ ਤਿੰਨ ਦੋ ਚੀਜ਼ਾਂ ਬਾਈ ਜਿਹੜੀ ਮਰਜ਼ੀ ਲੈ ਜੀ।
ਨਾ ਠੀਕ ਆ,
ਹੁਣ ਨਗਾਰਾ ਸਾਨੂੰ ਅਸੀਂ ਅੰਮ੍ਰਿਤਸਰ ਗਏ ਨਹੀਂ, ਉਹਨੇ ਬਣਿਆ ਬਣਾਇਆ ਉੱਥੇ ਤੇ ਲਿਆਤਾ, ਦੇਖਾ ਆਪਣੀ ਗੱਡੀ 'ਚ ਲਿਆਇਆ।
ਆਪਣਾ ਸਾਨੂੰ ਤਿੰਨ ਹਜ਼ਾਰ ਪੈਂਤੀ ਸੌ ਤੇਲ ਬਚ ਗਿਆ ਸਾਡਾ।
ਨਹੀਂ ਜਾਣਾ ਪੈਣਾ ਤਾਂ ਲਿਆਉਣਾ ਪੈਣਾ ਤਾਂ
ਉਹ ਤਾਂ ਹੈ ਹੀ।
ਉਹਨੇ ਆਪੇ ਲਿਆ ਕੇ ਦੇ ਦਿੱਤਾ।
ਚੱਲੀਏ ਫਿਰ।
ਹਾਂ, ਹੁਣ ਦੇਖੀਏ ਵਿਆਹ ਉਧਰ ਨੂੰ।
ਛਕੀਏ ਕੁਛ। ਚਲੋ ਠੀਕ ਹੈ ਜੀ ਬਾਈ, ਫਿਰ ਮਿਲਦੇ ਆਂ ਮਿੰਦਰ ਬਾਈ।
ਓਕੇ ਜੀ, ਟਿੱਕੀ ਟੁੱਕੀ ਖਾ ਕੇ।
ਓਕੇ ਜੀ, ਸਤਿ ਸ੍ਰੀ ਅਕਾਲ ਜੀ ਬਾਈ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਜੀ।
ਬਾਈ ਤੁਹਾਨੂੰ ਪਤਾ ਹੀ ਆ ਵਿਆਹ ਚੱਲਦਾ।
ਹਾਂਜੀ ਭਾਈ, ਵਿਆਹ ਚੱਲਦਾ ਨੇਤਰ ਬਾਈ ਦੀ ਬੇਟੀ ਦਾ।
ਹਾਂ, ਅੱਜ ਮੋਟਰ ਪਰ ਨਹੀਂ ਹੈਗੇ, ਅਸੀਂ ਵਿਆਹ ਚ ਆਏ ਸੀ।
ਅਸੀਂ ਵਿਆਹ 'ਚ ਟੈਂਟ ਸਾਡੇ ਪਿੱਛੇ ਲੱਗਿਆ ਹੋਇਆ ਹੈ ਕਿ ਨਹੀਂ?
ਹਾਂ, ਆਹ ਪਿੱਛੇ ਸਾਹਮਣੇ ਦਿਖਦਾ ਹੈ ਟੈਂਟ ਦੇ ਥੋੜਾ ਦੂਰ ਹੋਏ, ਆਵਾਜ਼ ਵੀ ਆਵਾਜ਼ ਹੈ।
ਉਹਨਾਂ ਵਾਲੀ ਮੋਟਰ ਪਰ ਅੱਜ ਹੈ, ਅੱਜ ਉਹਨਾਂ ਵਾਲੀ ਮੋਟਰ ਪਰ ਆਏ ਆ।
ਹਾਂ,
ਹਾਂ,
ਜਿੱਥੇ ਬਹਿੰਦੇ ਤੇ ਉੱਥੇ ਬਰਾਤ ਮੰਗਾ ਲਈ ਅਸੀਂ।
ਅਸੀਂ ਚਾਹੀਦੇ ਇੱਕ ਨਹੀਂ ਯਾਰ, ਪਿੰਡ ਪਾ ਲੋਟ ਪਿਆ ਬਾਈ।
ਹਾਂ,
ਨਾ ਲੋਟ ਹੈ, ਠੀਕ ਹੈ
ਹਾਂ, ਹੋਰ ਕਿਆ,
ਇੰਨਾ ਮੈਂ ਉਹੀ ਗੱਲ ਗੱਲ ਕਰਦਾ ਤਾ, ਮੈਂ ਕਿਹਾ ਅੱਗੇ
ਯਾਰ, ਵਧੀਆ ਯਾਰ।
ਪੁਰਾਣੇ,
ਦੁਪਹਿਰਿਆਂ 'ਚ ਬਰਾਤਾਂ ਜਾਂਦੀ ਸੀ, ਘੰਟਾ ਘੰਟਾ ਨੀਂਦ ਕੱਢ ਲੈਂਦੇ ਤੇ
ਹੋਰ
ਹਾਂ, ਸਹੀ
ਕਿ ਨਹੀਂ
ਕੱਢ ਲੈਂਦੇ ਤੇ
ਗੱਲ ਹੈ।
ਸਹੀ ਗੱਲ ਹੈ।
ਧਰਮਸ਼ਾਲਾ 'ਚ ਅਗਲਾ ਘੰਟਾ ਦੋ ਘੰਟੇ ਨੀਂਦ ਕੱਢ ਲੈਂਦਾ ਤਾ ਮੰਜੇ ਡਾ ਕੇ।
ਹਾਂ, ਮੰਜੇ ਡਾਣੇ ਉਹ ਕਰਨੇ, ਸਹੀ ਗੱਲ ਹੈ।
ਹੁਣ ਠੀਕ ਆ ਕੰਮ।
ਆਇਆ ਜੀ, ਇਹ ਵਿਰਾਸਤੀ ਚੀਜ਼ਾਂ ਨੇ ਜਿਹੜੀਆਂ ਜੀ, ਆਪਾਂ ਜਿਵੇਂ ਕਹਿ ਦਈਏ, ਹਾਂ, ਆਪਣਾ ਪਿਛੋਕੜ ਖਰਚਾ ਵਾ
ਹੋਰ ਹਾਂਜੀ ਹਾਂ, ਨਾਲੇ ਬੜਾ ਖਰਚਾ ਬਹੁਤ ਹੁੰਦਾ ਬਾਈ ਪੈਲਸ 'ਚ।
ਯਾਰ ਮੇਨ ਗੱਲ ਆ, ਹੁਣ ਰਿਸ਼ਤੇਦਾਰ ਸਾਰਿਆਂ ਨੇ ਘਰ ਆ ਲੈਣਾ ਕੁੜੀ
ਬਹੁਤ ਜੀ ਬਹੁਤ।
ਹੋਰ ਨਹੀਂ ਉੱਥੇ ਤਾਂ ਮੁੜ ਜਾਣਾ ਤਾਂ।
ਕੁੜੀ ਦੇ, ਨਹੀਂ ਕਿਹੜੇ ਨਿਆਣਾ ਬਾਅਦ ਚ
ਨਾ
ਹੋਰ
ਪੈਲਸਾਂ ਤੇ ਮੁੜ ਜਾਣਾ ਸਭ ਨੇ।
ਤੈਨੂੰ ਤਾਂ ਘਰੇ ਤਾਂ ਪਤਾ ਹੁੰਦਾ ਕਿੱਥੇ ਆ।
ਹਾਂ, ਪਿੰਡ ਨਹੀਂ ਪਤਾ ਹੁੰਦਾ ਯਾਰ।
ਨਾ ਨਾ।
ਆਪਾਂ ਉਦੋਂ ਵਿਆਹ ਗਏ ਆ ਉਦੋਂ ਜੀਤੇ ਬਾਈ ਇਹਨਾਂ ਦੇ, ਆਪਾਂ ਨੂੰ ਪਤਾ ਵੀ ਕਿਹੜੇ ਪਿੰਡ ਤੇ ਬਰਾਤ ਆਈ ਆ,
ਹਾਂ ਹਾਂ,
ਨਹੀਂ ਪਤਾ ਹੈਗਾ।
ਵੱਧ ਤੋਂ ਵੱਧ ਐਂ ਪਤਾ ਵੀ ਮਲੇਰਕੋਟਲੇ ਵੱਲ ਤੇ ਆਈ ਆ, ਪਤਾ ਹੀ ਨਹੀਂ ਹੁੰਦਾ, ਆਪਾਂ ਨਾ ਪੁੱਛਦੇ ਆ ਕੋਈ।
ਹਾਂ ਆਓ ਫਿਰ
ਉਹੀ ਚੱਕਰ ਹੋ ਜਾਂਦਾ, ਜਾਂ ਕਾਰਡ ਪਤੇ ਪਤਾ ਲੱਗਦਾ।
ਸਹੀ ਕਹਿੰਦੇ ਹੋ, ਸਹੀ ਕਹਿੰਦੇ।
ਠੀਕ ਆ ਯਾਰ, ਇੱਕਣਾ ਚਾਹੀਦਾ। ਨਾਲੇ ਸਾਰੇ ਆਪਣਾ ਰਿਸ਼ਤੇਦਾਰ ਘਰਾਂ ਲੈਂਦੇ ਆ, ਹੈ ਕਿ ਨਹੀਂ?
ਨਾਲੇ ਆਇਆ ਜੀ ਬਿਲਕੁਲ ਡੀਲੇ ਸਰ ਮਿਲ ਲੈਂਦਾ ਜੀ ਬੰਦਾ, ਨਾਲੇ ਗੱਲਬਾਤ ਹੋ ਜਾਂਦੀ ਆ, ਠੀਕ ਨੀ ਗੱਲ।
ਆਹ ਨਾਲੇ ਰਿਸ਼ਤੇਦਾਰ ਮਿਲ ਲੈਂਦੇ ਆ ਆਪਣਾ। ਉੱਥੇ ਅਗਲਾ ਇੱਥੇ ਹੁਣ ਸਾਰਿਆਂ ਨਾਲ ਨਾ ਉੱਥੇ ਅਗਲਾ।
ਉਰੇ ਉਰੇ ਹੁਣ ਦੇ ਲਾ ਤੈਨੂੰ ਠੰਡ ਲੱਗਦੀ ਸ਼ਾਮਾਂ ਚ, ਉੱਥੇ ਕੱਪੜੇ ਖੋਲਦੇ ਜਾਂਦੇ ਸਾਰੇ ਹੀ।
ਹਾਂ, ਕੋਠੇ ਖੋਲਣ ਜੀ ਕਰਦਾ। ਹਾਂ ਹਾਂ, ਕੋਠੇ ਖੋਲਣ ਜੀ ਕਰਦਾ ਹੁਣ।
ਪਿੰਡ ਵਾਲਿਆਂ ਨੂੰ ਤਾਂ ਹੋਰ ਫਾਇਦਾ, ਨਾਲੇ ਅਗਲਾ ਜੇ ਘਰਾਂ ਜਾਣਾ ਕੰਮ ਜਾਇਆ, ਘਰ ਨਹੀਂ ਹੈਗਾ ਕੋਈ, ਹੁਣ ਨਹੀਂ ਅਗਲਾ ਘਰਾਂ ਛੱਡ
ਹਾਂ, ਹੋਰ
ਗੇੜਾ ਮਾਰਿਆ ਆਪਣਾ, ਮੈਂ ਅੰਦਰ ਬੰਨਿਆ ਬਾਹਰ ਕਰਿਆ
ਕੇ ਜਾਊਗਾ ਕਿਸੇ ਨੂੰ। ਹਾਂ
ਗੇੜਾ ਮਾਰਿਆ। ਆਹ ਠੀਕ ਆ। ਉਹ ਨਾਲੇ ਯਾਰ ਮੈਂ ਇੱਥਾ ਚੋਣੇ ਦਾ ਫਾਇਦਾ ਹੋ ਗਿਆ ਆਪਣਾ, ਚੋ ਕੇ
ਸਭ ਸੌਖਾ
ਯਾਰ
ਅਗਲਾ ਤਿਆਰ ਹੋ ਕੇ ਆ ਗਿਆ
ਆ।
ਮੇਨ ਗੱਲ
ਕਾਰ ਬਾਈ ਆ ਬਣਾ ਕੇ ਦੇਖ ਲਾ।
ਹੁਣ ਆਇਆ ਆ ਹੁਣ ਮੈਂ ਪਹਿਲਾਂ ਇਹਨਾਂ ਦਾ ਬਾਈ ਫੱਟਾ ਲੈ ਕੇ ਗਿਆ, ਉਹ ਕਹਿੰਦੇ ਵੀ ਸਮਾਨ ਛੱਡਣਾ ਇਹਦੇ ਟੈਂਟ 'ਚ।
ਆ
ਮੈਂ ਲੱਦੋ ਟਰਾਲੇ ਪਰ, ਸਾਰੇ ਟਰਾਲੇ ਚੱਕ ਕੇ ਇੱਧਰ
ਹਾਂ, ਉਰੇ ਹੱਡਾ ਸਮਾਨ ਪਿਆ
ਯਾਰ ਮੇਨ ਗੱਲ ਅੱਜੇ ਦੇਖ ਲਈ, ਜਿਹੜਾ ਕਹਿੰਦੇ ਨਹੀਂ ਭਾਗ ਲੱਗੇ, ਪਤਾ ਨਹੀਂ ਕਿੰਨੀ ਦੇਰ ਬਾਅਦ ਬਰਾਤ ਆਈ ਹੋਣੀ ਆ।
ਸਾਰਾ।
ਅੱਜੇ ਦੇਖ ਲਈ, ਕੋਈ ਮੋਟਰ 'ਤੇ ਬੈਠਾ, ਉਹ ਬੈਠਾ, ਸਾਰੀਆਂ ਮੋਟਰਾਂ ਬੰਦੇ ਬੈਠੇ ਹੋਣਗੇ
ਬੈਠੇ ਹੋਣਗੇ
ਸਹੀ ਗੱਲ ਹੈ।
ਦੋ ਦੋ ਬੰਦੇ
ਹਾਂ
ਸਾਰੇ ਪਿੰਡ, ਸਾਰੇ ਫਿਲਮਾਂ ਘੁੰਮ ਜਾਣਾ ਨਾਲੇ।
ਇੱਧਰ ਨੂੰ। ਮੈਂ ਤਾਂ ਕਿਹਾ ਮੈਂ ਕਿਹਾ ਯਾਰ ਆਪਾਂ ਪਹੀ ਪਰ ਪਾਣੀ ਛਿੜਕਣਾ ਦਾ ਇਹਦੇ ਪਰ, ਅਗਲਾ ਤੁਰ ਕੇ ਜਾਂਦਾ ਇੱਧਰ ਨੂੰ, ਕੱਪੜੇ ਲੱਭੜੇ, ਪਾਣੀ ਛਿੜਕ ਕੱਲ ਛਿੜਕ ਦੇਣਾ ਦਾ
ਹਾਂ, ਗਲਤੀ ਕਰ ਗਏ।
ਹਾਂ, ਨਾਲੇ ਗੱਲਾਂ
ਹਾਂ,
ਦੋ ਟੈਂਕਰਾਂ ਨਾਲ ਗਰਦਾ ਜਾਏ ਨਾ ਕਹੀ ਜਗ੍ਹਾ
ਬਾਤਾਂ ਕਰਦਾ ਬੰਦਾ ਥੋੜਾ ਜਿਹਾ ਅੱਗੇ ਨੂੰ ਲੰਘ ਜਾਂਦਾ।
ਉਹ ਆਪਾਂ ਉਰੇ ਵੀ ਬਾਈ ਥੋੜੇ ਮੰਜੇ ਉਹ ਕਰ ਦਿੰਦੇ ਤੇ ਗਲਤੀ ਹੋ ਗਈ
ਉਰੇ ਮੰਜੇ ਯਾਰ ਕੁਰਸੀਆਂ ਲਵਾ ਦੇ, ਕੁਰਸੀਆਂ
ਚਾਹੀਦੇ ਤੇ ਮਿੰਜੇ ਉਰੇ
ਹੈਨਾ, ਕੁਰਸੀਆਂ ਹੀ ਲਵਾ ਦਿੰਦੇ ਹੋਰ।
ਕੁਰਸੀਆਂ ਕੁਰਸੀਆਂ ਲਵਾ ਦੇ।
ਕੁਰਸੀਆਂ, ਚੱਲ ਉੱਥੇ ਵੀ ਚਾਹੀਦੀਆਂ ਕੁਰਸੀਆਂ ਤਾਂ।
ਇਹਦੇ ਇਹਦੇ ਮਾਰੋ ਨਾਲੇ ਉਹ ਝਾੜੂ ਜਾ ਝਾੜੂ ਮਾਰ ਕੇ ਮੈਂ ਕਿਹਾ ਦਰੀ ਸਟਾ ਦੋ ਚਾਹੇ ਉੱਪਰ
ਇਹਨੂੰ ਕੱਪੜਾ ਝਾੜੂ ਦਾ ਇਹਨੂੰ ਕਰਦੇ ਸਾਹਿਬ।
ਰਹੀ ਆ ਗੱਲ ਪੱਕੀ ਆ,
ਹੈਂ,
ਹਾਂ, ਮੈਚ ਜਾ ਯਾਰ, ਵਧੀਆ ਬੈਠਣ ਨੂੰ ਉਰੇ ਠੀਕ ਹੈ।
ਬੈਠਣਾ ਵੀ ਵਧੀਆ ਹੈ, ਦਰੀ ਹੋਵੇ ਤੇ ਪਰ
ਉਹ ਗਲਤੀ ਕਰ ਗਏ ਇਹ।
ਕੁਰਸੀਆਂ ਲਵਾਉਣ ਦੇ ਤੇ ਅੱਠ ਦਸ ਕਾ
ਪੰਦਰਾਂ ਵੀਹ ਬੰਦੇ ਖਿੱਚ ਲੈਣੇ
ਪਤਾ ਕਿਆ ਗੱਲ ਹੈ, ਨਾਲੇ ਹੁਣ ਗੰਨਾ ਲੋਡ ਹੋ ਰਿਹਾ, ਨੱਠ ਕੇ ਜਾ ਕੇ ਦੇਖਿਆ ਜਾ ਕੇ ਵੀ ਟਰਾਲੀ ਲੋਡ ਕਰਦੇ ਆ।
ਹਾਂ ਹਾਂ,
ਹਰੇਕ ਬੰਦਾ ਡੀਜੇ ਮੂਹਰੇ ਵੀ ਨਹੀਂ ਬੈਠ ਸਕਦਾ, ਅਲੱਗ ਅਲੱਗ ਸਾਈਡ ਪਰ ਬੈਠਦੇ ਜਾ ਕੇ।
ਨਾ ਕਿੱਥੇ ਬੈਠ ਸਕਦਾ।
ਪਾਗਲ ਹੋ ਜਾਂਦਾ ਬਈ ਡੀਜੇ ਉਰੇ ਸਿਰ ਦੁਖਣ ਲੱਗ।
ਹਾਂ ਹਾਂ, ਪੈਲਸ ਮਾ ਜਾ ਕੇ ਬੰਦਾ ਉੱਥੇ ਹੀ ਬੰਨਿਆ ਜਾਂਦਾ ਹੁੰਦੀ ਜਗ੍ਹਾ 'ਚ।
ਹਾਂ,
ਉਹ ਤਾਂ ਫੇ ਉੱਥੇ ਹੀ ਆ ਬੈਠੇ
ਨਾ ਜੀ ਨਾ,
ਹੁਣ ਖੁੱਲੀ
ਰਹਿੰਦੇ।
ਨਾ ਉੱਥੇ ਕੋਈ ਸੁਣਦਾ ਜੀ, ਨਾ ਉੱਥੇ ਕੋਈ
ਜਗ੍ਹਾ ਜਿੱਥੇ ਮਰਜ਼ੀ ਘੁੰਮੀ ਜਾ।
ਨਾਲੇ ਹਾਜਮ ਆ ਜਾਂਦਾ ਖਾਦਾ ਪੀਤਾ ਅਗਲੇ ਨੂੰ।
ਗੱਲ ਹੁੰਦੀ ਆ, ਨਾ ਕੋਈ ਬਾਤ।
ਇਹ ਬਾਈ ਬਾਈ ਆਪਣੀ ਵੀਡੀਓ ਦੇਖਦੇ, ਇਹ ਵੀ ਵਿਆਹ 'ਚ ਆਏ ਹੋਏ ਆ।
ਬਿਲਕੁਲ ਠੀਕ ਨਹੀਂ ਗੱਲ।
ਕਿਹੜਾ ਪਿੰਡ ਆ ਬਾਈ?
ਖੰਨਾ, ਖੰਨੇ ਦੇ ਨੇੜੇ ਭਾਦਲਾ ਪਿੰਡ ਹੈ ਜੀ।
ਭਾਦਲਾ ਪਿੰਡ ਆ ਬਾਈ ਦਾ, ਖੰਨੇ ਦਾ ਨਾ।
ਭਾਦਲਾ
ਬਾਈ ਕਹਿੰਦਾ ਵੀ ਜਾ ਕੇ ਆ, ਮੈਂ ਅੱਜ ਕਹਿੰਦਾ ਪਹਿਲੀ ਵਾਰ ਆਏ ਆ।
ਜੀ ਆਪਣੇ ਹਾਂ ਵੀ ਜ਼ਰੂਰ ਜਾਇਦਾ। ਹਾਂ, ਬਹੁਤ ਸੋਹਣਾ ਲੱਗਿਆ ਭਾਈ ਤੁਹਾਡੇ ਲੰਗਰ ਵੀ ਬੜਾ ਸੋਹਣਾ ਗਿਆ, ਉਹ ਆ ਜਾਂਦਾ ਜੀ ਭੌਰਲਾ ਚਾਵੇ ਦੇ ਨੇੜੇ।
ਭੋਰਲਾ ਭੋਰਲਾ ਵੀ ਉਧਰ ਭਾਰਲਾ ਭੋਰਲਾ। ਆ ਬੀਜੇ ਕੋਲ।
ਹਾਂ, ਬੀਜੇ ਕੋਲ।
ਠੀਕ ਹੈ, ਠੀਕ।
ਸਾਡਾ ਜਾਣੀ ਗੋਬਿੰਦਗੜ੍ਹ ਦੇ ਵਿੱਚ ਆ ਗਿਆ ਜੀ।
ਠੀਕ ਆ ਵੀ।
ਹਾਂਜੀ ਹਾਂ।
ਭਾਦਲਾ, ਅਲੀਪੁਰ, ਮਾਣਕ ਮਾਜਰਾ, ਡਲਹੇੜੀ, ਫਤਿਹਗੜ੍ਹ ਨਿਵਾ।
ਅੱਛਾ ਜੀ।
ਹਾਂ
ਬਹੁਤ ਬੰਦੇ ਮਿਲੇ ਬਾਈ ਸਵੇਰ ਦੇ, ਹੁਣ
ਅੱਛਾ, ਨਿਊ ਨਿਊਆ ਵੀ ਤੁਹਾਡੇ ਕੋਲੇ ਆ, ਫਤਿਹਗੜ੍ਹ ਨਿਊਆ ਤੁਹਾਡੇ ਕੋਲੇ
ਹਾਂ ਹਾਂ
ਜਿਹੜੇ ਆਏ
ਆ,
ਹਾਂ, ਜਮੇ
ਬਹੁਤ ਮਿਲੇ ਆ।
ਫਤਿਹਗੜ੍ਹ ਇਸਮਾਇਲਪੁਰ ਵੀ ਫਿਰ
ਕੋਲ ਆ ਜੀ।
ਆਪਣੇ ਬਾਈ ਉਰੇ ਹੋਰ ਵੀ
ਸਮੈਲਪੁਰ
ਨੇੜੇ ਹੀ ਆ।
ਆਏ ਹੋਏ ਆ?
ਵਾ,
ਹਾਂ, ਬਹੁਤ ਆਏ ਵੇ ਆ।
ਮੈਂ ਹੀ ਮੈਂ ਹੀ ਲੇਟ ਹੋ ਗਿਆ
ਸਮੈਲਪੁਰ।
ਹਾਂ, ਲੇਟ
ਚਾਵੜਾ,
ਨਾ, ਮੈਂ ਆਪ
ਤੂੰ ਤਾਂ ਹੋਣਾ ਹੀ ਹੈ,
ਅਜਨੇਰ,
ਹੈ।
ਹਾਂ, ਉਹ ਸਾਡੇ ਬਸ ਸਾਰੇ ਇਕੱਠੇ ਹੀ ਨੇ ਜੀ।
ਤੁਸੀਂ ਲੇਟ ਆ।
ਢੋਲੂਆ
ਮੈਂ ਲੇਟ
ਇਹ ਪੱਗ ਨੂੰ ਟਾਈਮ ਬਹੁਤ ਲਾਉਂਦਾ ਬਾਈ, ਬੰਨਣ ਲੱਗਿਆ
ਢੁਲਵਾਂ।
ਨਹੀਂ ਮੈਂ ਯਾਰ ਹਵਾ ਪਹਿਲਾਂ ਫੱਟਾ ਪਹਿਲਾਂ ਉਰੇ ਸਮਾਨ ਬਾਈ, ਜਦ ਇਹ ਸਾਰੇ ਤਿਆਰ ਹੋ ਗਏ ਜਦ ਮੈਂ ਉਰੇ ਸਮਾਨ ਸਮੂਨ ਦਿਖਾ ਕੇ ਗਿਆ ਉਹਤੇ।
ਪੱਗ ਨੂੰ ਟਾਈਮ ਬਹੁਤ ਲਾਉਂਦਾ ਇਹ। ਫੱਟਾ ਮੈਂ ਹੀ ਲਾਇਆ ਜੀ ਅੱਠ ਵਜੇ ਤੇ।
ਤੂੰ ਬਾਈ ਤੂੰ ਤਾਂ ਲੰਘ ਗਿਆ, ਸਾਰਾ ਉਰੇ ਟਰਾਲੇ 'ਤੇ ਛੱਡ ਕੇ ਗਿਆ ਸਮਾਨ।
ਹੈਂ?
ਬਿੰਦਰ ਨੂੰ ਪੁੱਛ,
ਮੈਂ ਤਾਂ ਪਤਾ ਨਹੀਂ,
ਅੱਛਾ,
ਵੀਡੀਓ
ਹਾਂ, ਬਿੰਦਰ ਨੂੰ ਵੀ
ਗੱਲ
ਮੈਂ ਬਣਾਈ ਵੀ ਆ,
ਗਿਆ
ਵੀ ਠੀਕ ਹੈ ਗੱਲ।
ਵੀਡੀਓ ਆਈ ਨਹੀਂ ਜੇ ਦਿਖਾ ਵੀਡੀਓ ਦਿਖਾ ਹੈ, ਵੀਡੀਓ ਦੇਖ ਲੈ ਸਭ ਤੋਂ
ਉਹ ਤਾਂ ਗੰਨੇ ਦਾ ਟਰੇਲਾ ਲੈ ਕੇ ਆ ਗਿਆ ਖਾਲੀ।
ਪਤਾ ਮੈਂ ਤੇ ਆਇਆ, ਮੈਂ ਤਾਂ ਹੈ ਨਹੀਂ ਤਾਂ
ਪਹਿਲਾਂ। ਹਾਂ,
ਇਹ ਤਾਂ ਹੈ ਨਹੀਂ ਤਾਂ ਬਾਅਦ ਮਾ ਆਏ ਦਿੱਤੇ।
ਝੂਠ ਇਹਦੀ ਵੀਡੀਓ ਦੇਖਣੀ ਜੇ ਹੋਇਆ ਝੂਠ ਦੇ ਵੀਡੀਓ 'ਚ ਨਿਕਲ ਜਾਣੀ, ਜਾਂ ਤਾਂ ਨਾ ਪਾਵੇ, ਜਾਂ ਤਾਂ ਨਾ ਪਾਵੇ ਫਿਰ ਤਾਂ ਪਤਾ ਲੱਗ ਜੂਗਾ।
ਲੱਗ ਜੂਗਾ, ਲੱਗ ਜੂਗਾ ਪਤਾ, ਲੱਗ ਜੂਗਾ ਪਤਾ ਫਿਰ।
ਸਭ ਤੋਂ ਪਹਿਲਾਂ ਤਾਂ ਇਹਨੇ ਇਹਨੇ ਵੀਡੀਓ ਬਣਾਈ ਹੈ।
ਉਹ ਵੀ ਕਹਿੰਦਾ ਸਬੂਤ ਹੈਗਾ।
ਹਾਂ, ਸਬੂਤ ਹੈਗਾ। ਟਰਾਲੇ 'ਤੇ ਮੈਂ ਜਦ ਸਾਰਾ ਸਮਾਨ ਛੱਡ ਕੇ ਇਹਨਾਂ ਨੇ ਮਤਲਬ ਸਿਲੰਡਰ ਸਾਰਾ ਕੁਝ ਸਮਾਨ ਇੱਧਰ ਟਰਾਲੇ 'ਤੇ ਛੱਡਿਆ।
ਆਪਣਾ ਅਮਨ
ਹਾਂ
ਫੱਟੇ ਲੱਦੇ ਦੇ ਬਾਅਦ ਮੈਂ ਘੰਟੇ ਡੇਢ ਘੰਟੇ ਬਾਅਦ ਗਿਆ ਉੱਧਰ ਨੂੰ,
ਜੱਗੇ ਦਾ ਭਰਾ,
ਫੇਰ
ਫਿਰ ਹਵਾ ਭਰਾਈ, ਭਈਆ ਕਹੀ ਜਾਂਦੇ ਟਰਾਲਾ ਲਿਆ
ਬਲਵੀਰ ਦਾ ਭਰਾ,
ਹਾਂ,
ਤਾਂ ਉੱਤੇ ਖੜਾ ਕੇ ਆਇਆ।
ਟਾਇਰ ਵੱਜ ਗਿਆ ਤਾਂ ਹਵਾ ਭਰਾਉਣ ਲੱਗੇ।
ਠੀਕ ਹੈ, ਮੈਂ ਟਾਇਰ ਐਨ ਠੀਕ ਹੈ, ਟਾਇਰ ਨਹੀਂ ਕਿਤੇ
ਇੱਕ ਜੱਗਾ ਦੂਆ ਮਾਮਾ।
ਟਾਇਰ ਇੱਕ ਇੱਕ ਗੰਜਾ ਇਹਦਾ ਬਾਈ ਪਾਉਣਾ ਪੈਣਾ।
ਲਿਆ
ਅਸੀਂ ਮੈਂ ਤੇ ਮੇਰਾ ਛੋਟਾ ਭਾਈ ਆ ਜੱਟਾ, ਡੈਡੀ ਬਲਵੀਰ ਚਾਚਾ ਤੁਸੀਂ
ਗਾੜੀ ਦੇ ਪੈਂਚਰ ਕਰਨਾ ਹੀ ਨੇ।
ਤੂੰ ਸ਼ਰਤ ਲਾ ਕੇ ਕਹਿਣਾ ਮੈਂ
ਦੇਖਿਆ ਹੋਣਾ ਵੀਡੀਓ।
ਲੈ ਲਾ ਲਾ ਫਿਰ, ਲਾ ਕੇ
ਜੇ
ਲੱਗ ਵੀ ਕਰਦਾ।
ਦਿਓ ਪੈਂਚਰ ਹੋਏ, ਲਾ ਛੱਤ ਪੈਂਚਰ
ਦੋ ਸਾਲ ਨਹੀਂ ਕੱਢਦਾ ਉਹਨੂੰ।
ਕਿੰਨੇ ਕਿੰਨੇ ਦੀ,
ਦਾਦੀ ਵਾਰ ਹੋਊਗਾ।
ਹਾਂ,
ਕਿੰਨੇ ਕਿੰਨੇ ਦੀ?
ਦੋ
ਮੈਂ ਕਦੇ ਕਦੇ ਆਉਂਦਾ ਤੁਹਾਡੇ ਵੱਲ ਨੂੰ, ਬਹੁਤ ਕਿਤੇ ਕਿਤੇ ਮੁੰਡੇ ਖੇਡਦੇ ਤੁਹਾਡੇ ਨਾਲ ਦੇ ਪਿੰਡਾਂ ਦੇ।
ਆਹੀ ਚੱਲੂ ਦੋ ਸਾਲ। ਹਾਂ,
ਅੱਛਾ,
ਤਾਂ ਕਿਆ ਹੋ ਗਿਆ ਸੀ ਜਦੇ ਲੈ ਜਾਂਦੇ ਸਮਾਨ ਲੱਦ ਕੇ, ਕਿ ਮੇਰੇ ਨਾਲ ਵੀ ਤਾਂ ਹੋ ਲਿਆ।
ਆਪਣੇ ਕੋਲ ਤਾਂ ਹੈ। ਆ ਦੇਖ ਰਿਹਾ ਇਹਦੇ ਟਰਾਲਾ ਹੋਇਆ ਤੇ ਜਦ ਜਦ ਤਾਂ ਬੜਾ ਕਸੁੱਤਾ ਹੋਇਆ ਨਾਲ ਵੀ ਹੈ ਨਾ,
ਨਹੀਂ ਹੋ ਰਿਹਾ ਕ੍ਰਿਕਟ ਦਾ
ਗੰਨਾ ਵੀ ਥਾਲਾ ਟੇਢਾ ਤਾਂ ਸਾਰੇ ਉੱਧਰ ਨੂੰ।
ਤਾਂ ਇੱਕਣਾ ਹੀ ਆ ਜਦ ਹੁੰਦਾ ਫਿਰ।
ਜਦ ਤਾਂ ਕਲੋਲ ਹੋ ਗਈ, ਗੰਨਾ ਵੀ ਉੱਧਰ ਨੂੰ ਟੇਢਾ।
ਕਬੱਡੀ ਦਾ ਹੁਣ
ਉਹ ਕਲੋਲ ਇੱਕਣੀ ਹੁੰਦੀ ਆ ਫਿਰ, ਜਾਂ ਫਸਿਆ ਪਿਆ ਹੁੰਦਾ ਨਾ ਫਿਰ ਬੰਦਾ ਹੋਰ ਫਸ ਜਾਂਦਾ।
ਮੈਂ ਹੁਣ ਆਇਆ ਸੀ ਉੱਥੋਂ ਜਨੇਰ ਨੂੰ ਆਇਆ,
ਹਾਂ ਹਾਂ,
ਉਹ ਪੰਮੇ ਹੋ ਰਿਹਾ ਹੋਇਆ ਜੈਕ ਵੀ ਅਸੀਂ ਜੈਕ
ਜਨੇਰ ਤੋਂ ਸਿੱਧਾ ਨਿਕਲਿਆ ਮੈਂ।
ਸੂਏ ਨੂੰ ਤਾਂ ਨਹੀਂ ਆਏ,
ਲਾਈਏ ਉੱਧਰ, ਟਾਇਰ ਚੱਕ ਹੋਵੇ
ਮੈਨੂੰ ਪਤਾ
ਮੇਰਾ ਬਹੁਤ ਗੰਦਾ ਰਸਤਾ ਹੈ।
ਦੂਆ।
ਖੰਨੇ
ਹਾਂ,
ਬਟ
ਖੰਨੇ ਤੋਂ ਸੂਆ ਆਏ ਹੋ ਜੀ?
ਨਹੀਂ ਨਹੀਂ ਨਹੀਂ,
ਪਹਿਲੇ ਸਾਈ ਇੱਕ ਦੀ ਧਿਆਨ ਦੀ, ਇੱਕ ਦੀ ਹੋਰ ਦੇ ਆਉਣੀ ਹੁਣ।
ਅੱਛਾ, ਦੂਏ ਸੂਏ ਤੇ ਆ, ਸਮਝ
ਸਾਡੇ ਨਾ ਲਿੰਕ ਹੁੰਦੀ ਆ
ਲੈ ਚੱਲ ਹੋ
ਗਿਆ ਮੈਂ।
ਕਿਹੜੀ ਨਾਲ।
ਗਿਆ ਵਧਾਈਆਂ।
ਬਾਈ ਕਰ ਟਰਾਲੀ ਟਰਾਲੇ ਹੋਣੇ ਹੁਣ ਕਿਆ ਲੋੜ ਆ?
ਮੈਂ ਮੈਂ ਗਾਲਾ ਗਾਲਾ ਜਾਗਦਾ
ਮੇਰੇ ਕਿ ਨਹੀਂ ਦੇਖਦਾ।
ਮੈਂ ਕਿਹਾ ਤੇਰੇ ਕਿ ਨਹੀਂ, ਤੇਰੇ ਕਿ ਨਹੀਂ, ਨਹੀਂ ਤੇ ਪਹਿਲਾਂ ਹੋਰ ਪਾਸੇ ਹੋ ਜਾਣੀ ਆ।
ਆਹ ਠੀਕ ਹੈ ਗੱਲ। ਹੈ ਲੈ
ਹਾਂ, ਤੇ ਮੈਂ ਤੇ ਪਹਿਲਾਂ
ਵਧੀਆ ਉਧਰ ਨੂੰ ਵਧੀਆ,
ਨਹੀਂ ਜਾ ਤੂੰ
ਹਾਂ
ਉੱਥੋਂ ਫਿਰ
ਬਹੁਤ ਸਾਫ ਆ।
ਨਾ ਨਾ ਠੀਕ ਆ।
ਹਾਂ
ਇਹਨੂੰ ਵੀ ਲੈ ਜਾਣਾ ਸੀ ਨਾਲੇ।
ਇਹਨੂੰ ਵੀ ਇਹਨੂੰ ਦਵਾਣੀ ਸਾਈ ਦੀ,
ਮੈਂ ਚਲੇ ਗਿਆ ਖੰਨੇ
ਨਾ ਨਾ, ਇਹਨੂੰ ਵੀ ਨਾਲੇ ਲੈ ਜਾਣਾ ਵੀ ਚੱਲ ਤੂੰ ਭਾਈ ਨਾਲ ਨੂੰ ਵੀ ਹੁਣ।
ਇਹਨੂੰ ਵੀ ਗਾਲੇ ਦਵਾ ਕੇ ਆਉਣੀ ਕਾਲੇ ਦੀ ਵੀ।
ਹਾਂ
ਜਾਂਦੇ ਹੋਏ ਅਸੀਂ ਨਹਿਰੋ ਨਹਿਰ
ਪਿਆ ਕਹੀ ਯਾਰ ਮੇਰਾ ਵਧੀਆ,
ਮੈਂ
ਚਲੇ ਗਏ,
ਮੇਰਾ ਵਧੀਆ।
ਕੱਲ ਨੂੰ ਆ ਦੇ ਦੇਣਾ ਆਪਾਂ ਨੇ,
ਹਾਂ
ਇੱਕ ਘੰਟੇ 'ਚ ਪਹੁੰਚ ਗਏ।
ਕੱਲ ਨੂੰ ਆ ਦੇ ਦੇਣਾ।
ਆਉਂਦੇ ਹੋਏ ਡੈਡੀ ਮੰਨਿਆ ਹੀ ਨਹੀਂ ਨਾਲ,
ਕਿਹੜਾ ਲੈ
ਹਾਂ
ਕਹਿੰਦਾ ਜਾਣਾ ਹੀ
ਲਊਂਗਾ ਮੈਂ
ਤੂੰ
ਉਧਰ ਨੂੰ ਆ,
ਕਿਹੜਾ
ਬਣਾ ਲਊਗਾ
ਖੰਨੇ ਦੇ ਸੂਏ ਸੂਏ ਜਾਣਾ ਕਹਿੰਦਾ।
ਹਾਂ ਹਾਂ ਹਾਂ, ਉਹ ਟੁੱਟ
ਐ
ਨਹੀਂ ਲੰਦਾ।
ਗਿਆ
ਜਿੱਦਣ ਬਣਾਵਾਂ
ਕਿਆ
ਸੀਗਾ ਬਾਹਰ।
ਅਠਾਰਾਂ ਲੈਣਾ, ਚੌਦਾਂ ਨਹੀਂ ਕੱਢਣਾ, ਇਹਦਾ ਰੱਖਣਾ ਹੀ ਰੱਖਣਾ, ਇਹ ਟਰਾਲਾ ਨਹੀਂ ਕੱਢਣਾ ਹੈਗਾ
ਲਠੇੜੀ ਆ ਕੇ ਮੈਂ ਤੀਆ ਗਿਰ ਪਾਇਆ ਗੱਡੀ, ਇੰਨਾ ਬੁਰਾ ਹਾਲ ਰੋਡ।
ਹਾਂ, ਇਹ ਲੋਹਾ ਨਹੀਂ ਮਿਲਣਾ ਹੈਗਾ।
ਨਾ, ਮਿਲਣਾ ਹੀ ਨਹੀਂ।
ਹਾਂ,
ਇਹ ਹੈਗਾ ਜਿੱਦਣ ਦਾ ਆਇਆ ਨਾ, ਮੈਂ ਸਭ
ਇਹ ਕਰਮ ਵਾਲਾ ਲੂਹਾ ਬਾਈ।
ਪਪੂਲਰ ਬਹੁਤ,
ਉਹ ਚਾਹੀਦੇ ਬਾਈ, ਦੋ ਟਰਲੇ ਚਾਹੀਦੇ
ਖੁਦ ਕਹਿਣਾ, ਇਹ
ਸਾਡੇ ਲੋਕ ਵੱਜਿਆ ਵੀ
ਆ।
ਮੈਂ ਕੱਢਣਾ ਹੀ ਨਹੀਂ। ਕਿਹਦਾ ਮੰਗੀ ਜਾਉਂਗੇ ਰੇ ਵਰ ਤੇਰੇ ਵਰਗੇ ਚੌਦਾਂ ਫੁੱਟਾ ਟਰਾਲਾ ਚੱਲਣਾ ਰੇ ਇਹਨੂੰ ਆਪਣੇ,
ਪਪੂਲਰ ਕਰਕੇ ਆ। ਇਹ ਸੁਲਤਾਨਪੁਰ ਮੰਡ ਆਪਣਾ ਜਿੱਥੇ ਇਹਨਾਂ
ਇਹ ਠੀਕ ਹੈ ਗੱਲ,
ਹੈ ਕਿ ਨਹੀਂ?
ਨੇ ਬਾਈ ਉਹਨਾਂ ਦੀ
ਠੀਕ ਹੈ,
ਕੋਈ ਨਹੀਂ ਦਿੰਦਾ
ਜ਼ਮੀਨ ਆ, ਕਾਲੀ ਜ਼ਮੀਨ ਆ, ਮੰਡ ਵਾਲੀ
ਪੱਕੀ ਗੱਲ ਹੈ।
ਹੈਗਾ ਫਿਰ ਇਹਨੂੰ।
ਜ਼ਮੀਨ ਕਹਿੰਦੇ ਜਿਹਨੂੰ, ਮੰਡ ਏਰੀਆ ਹੋ ਜਾਂਦਾ ਜਿਹੜਾ।
ਹੁਣ ਸੱਤਰ ਅੱਸੀ ਹਜ਼ਾਰ ਇਹਦੇ ਕੋਲ ਲਾਇਆ, ਰੱਖਣਾ ਹੀ ਰੱਖਣਾ
ਉਹ ਤੂੰ ਬੰਦਾ ਨਾ ਮਕਰਾ ਦੀ ਸਾਡਾ।
ਪਹਿਲਾਂ ਸਾਂਝਾ ਰੱਖ ਲੈਣਾ ਪੰਮੇ ਵਾਲਾ, ਤਿੰਨ ਜਣੇ ਨੇ ਆਪਾਂ ਨੇ,
ਮੰਨ
ਆਹੋ ਮੰਮੇ
ਸਮਝਿਆ ਗੱਲ?
ਮੈਂ ਤਾਂ ਕਦੇ ਪਹਿਲਾਂ ਵੀ ਕੋਈ
ਇਹਨੂੰ ਵੇਚ ਦੇ ਦੇ, ਪੰਮੇ ਵਾਲਾ ਲੈ ਲੈਣਾ,
ਨਹੀਂ ਨਹੀਂ, ਮੰਡ ਪਿੰਡ ਵੀ ਹੈਗਾ ਏ।
ਇਹ ਨਹੀਂ ਦੇਣਾ ਹੈਗਾ।
ਫਿਰ ਆਪਣੇ ਵਾਲਾ ਲੈ ਲੈ, ਪੰਮੇ ਵਾਲਾ ਲੈ ਲੈਣਾ, ਅਸੀਂ ਸਾਂਝਾ ਰੱਖਣੀ
ਮੰਡ ਪਿੰਡ ਬਹੁਤ ਆ, ਜਿਵੇਂ ਦਰਿਆ ਦੇ
ਰੱਖ
ਇਹਨੂੰ,
ਨਾਲ ਚਲੇ ਜਾਂਦੇ ਆ ਨਾ ਆਪਾਂ,
ਲਓ ਰੱਖ ਲਓ, ਕੋਈ
ਠੀਕ ਨੀ ਗੱਲ?
ਜਿੱਥੇ ਤੱਕ ਮੰਡ ਪਿੰਡ ਤੁਹਾਨੂੰ ਬਹੁਤ ਜ਼ਿਆਦਾ ਮਿਲ ਜਾਣੇ।
ਆਹ ਟਰਾਲਾ ਤਾਂ ਬਹੁਤ ਰਾਲਾ ਤੁਸੀਂ ਦੇਖੇ ਯਾਰ, ਲੈ ਕੇ ਜਾਂਦੇ ਰਹੇ ਆ,
ਮੰਡ ਕਹਿੰਦੇ ਮਤਲਬ ਹੁੰਦਾ ਜਿਹੜਾ ਦਰਿਆ
ਆਹੋ,
ਤੂੰ ਵੀ ਬਾਈ ਲੈ ਕੇ ਗਿਆ ਗੰਨਾ
ਦੇ ਨਾਲ ਦਾ ਏਰੀਆ ਹੁੰਦਾ, ਉਹਨੂੰ ਕਹਿੰਦੇ ਮੰਡ ਏਰੀਆ।
ਨਾਲੇ ਹੁਣ ਯਾਦ ਦਾ ਫਸ ਲੱਗ ਗਿਆ ਬਾਈ, ਹੁਣ ਕਿੱਥੇ ਜਾਣਾ ਇਹਨੇ
ਇਹਦਾ ਆ ਇਹ ਕਿਤੇ ਜਾਣਾ,
ਜਿਹੜਾ ਦਰਿਆ ਦੇ ਪਿੱਛੋਂ ਚੱਲ
ਯਾਰ? ਪੱਕੀ ਗੱਲ ਹੈ, ਇਹਦਾ ਝੂਠ ਨਹੀਂ ਗੱਲ,
ਟਾਇਰਾਂ ਪੱਖੋਂ ਹੀ ਦਬਦਾ
ਇਹ ਕਿਤੇ ਇਹਦਾ ਪਹਿਲਾਂ ਨਹੀਂ, ਹੁਣ ਹੁਣ ਤੱਕ ਉਹ
ਇਹ ਨਹੀਂ ਜਾਣਾ ਹੁਣ।
ਸਤਲੁਜ ਦਰਿਆ
ਦੇਸੀ ਰਸਤੇ ਚਲੀ ਗਿਆ,
ਉਹ।
ਹਾਂ।
ਹੁਣ ਤਾਂ ਫੇਰ ਜਹਾਜ਼ ਦਾ ਲੱਗ ਗਿਆ, ਹੁਣ ਤਾਂ ਉੜਦਾ ਜਾਊਗਾ।
ਹੁਣ ਤਾਂ ਹੁਣ ਤਾਂ ਫੋਨ ਆਇਆ ਕਰਦਾ ਵੀ ਟਾਇਰ ਖੁੱਲ ਕੇ ਆਇਓ ਤੈਨੂੰ।
ਹਾਂ, ਉਹ ਵੀ ਦੁਆਰ ਤੇ ਦੁਆਰ ਤੇ ਇੱਕ ਖੁੱਲਿਆ ਨਹੀਂ ਖੁੱਲਿਆ।
ਇੱਕ ਵਾਰੇ ਹੋਇਆ ਠੀਕ, ਪਤਾ ਕੱਦ
ਸ਼ਹਿਰ ਸਾਨੂੰ ਚਮਕੌਰ ਸਾਹਿਬ ਨੌ ਕਿਲੋਮੀਟਰ ਆ,
ਇੱਕ ਵਾਰ ਦੋ, ਇੱਕ ਦਿਨ ਚ ਦੋ ਵਾਰ ਹੋਇਆ।
ਫੇਰ ਉਹ ਤਾਂ ਠੀਕ
ਰੋਪੜ ਸਾਢੇ ਛੇ ਸੱਤ ਕਿਲੋਮੀਟਰ।
ਉਹਦਾ ਮੇਰੀ ਗੱਲ ਸੁਣਾ, ਉਹਦਾ ਕਿਸੇ
ਜਾਂ ਟੈਕ ਲੈ ਕੇ ਫਰੀ ਹੋ ਗਿਆ।
ਕੈ ਘੰਟੇ ਫ੍ਰੀ ਹੋ ਗਿਆ ਫਿਰ ਤਾਂ ਮੈਂ
ਉਹ
ਉਹ ਚਾਹੇ ਉਹ ਚਾਹੇ ਦਸ ਵਾਰ ਗੇਰ ਲੈ, ਉਹ ਤਾਂ ਗਿਰਨਾ ਹੀ ਗਿਰਨਾ।
ਪੰਜ ਵਾਰੀ ਕਰਨਾ। ਬੇਲਾ ਛੇ ਸੱਤ ਚੰਡੀਗੜ੍ਹ ਚਾਲੀ ਚੰਡੀਗੜ੍ਹ।
ਮੇਕ ਤੇ ਸਾਰੇ ਥੋੜੋ ਖੜਨੇ ਉਹਨੂੰ।
ਮੇਕ ਤੇ ਹਰ ਮੇਕ ਦਾ ਤੋੜ ਕੇ ਮਾਰਦਾ ਫਿਰ।
ਹਾਂ, ਇਹ ਸਿੱਧਾ ਬੇਲੇ ਬੇਲੇ ਨੇ ਚਮਕੌਰ ਸਾਹਿਬ।
ਉਹ ਦੱਸ ਵੀ ਘੱਟੋ ਘੱਟ ਦੋ ਹਜ਼ਾਰ ਇਹ ਸੱਤ ਦਾ ਆਇਆ ਹੋਇਆ
ਵੈਸੇ ਲੋੜੇ ਨਹੀਂ,
ਨਾ ਹੁਣ ਤੇ ਬਾਅਦ ਤਾਂ ਕੋਈ ਉਹ ਤਾਂ ਬਾਅਦ ਠੀਕ ਹੈ, ਕੋਈ ਬੈਰਿੰਗ
ਨਾ, ਆ ਛੇ ਦਾ
ਬੇਲੇ ਜਾਣ ਦੀ ਲੋੜ ਨਹੀਂ ਜੇ ਚਮਕੌਰ ਸਾਹਿਬ ਨੂੰ ਜਾਣਾ ਹੈ।
ਨਹੀਂ ਪੈਂਦਾ, ਕੋਈ ਕੁਝ ਨਹੀਂ ਕਰਿਆ ਇਹਨੇ।
ਕੋਈ ਬੈਰਿੰਗ ਨਹੀਂ ਪੰਨਿਆ ਦੋ ਹਜ਼ਾਰ ਛੇ ਦਾ ਉਰੇ, ਅਰ ਇੰਨਾ ਅੱਧੇ ਪਿੰਡ ਨੇ ਘਸਾ ਲਿਆ ਹੋਣਾ ਇਹ।
ਆਹ ਸਾਡਾ ਪੁਲ ਆ, ਪਹਿਲੇ ਹੀ ਪੁਲ ਆ ਨਾ ਠੇਕੇ ਤੋਂ ਅੱਗੇ ਜਾ ਕੇ ਪੁਲ
ਹੋਰ
ਨਾਲੇ ਹੋਰ ਵੀ ਜਿੱਥੇ ਮਰਜ਼ੀ ਖੋਲ ਲੈਣਾ, ਡਰ ਕੋਈ ਨਹੀਂ।
ਦੇ ਉੱਪਰੋਂ ਹੀ ਖੱਬੇ ਹੱਥ ਪੁਲ ਕ੍ਰਾਸ ਕਰਕੇ
ਹਾਂ,
ਹਾਂ, ਕਾਹਦੇ ਨਹੀਂ ਡਰ ਹੈਗਾ? ਲੈ
ਕ੍ਰਾਸ ਕਰਕੇ
ਕਰਤਾ ਹੈਗਾ।
ਗੱਲ ਹੈਗਾ ਕੋਈ।
ਚੜਾਈ ਨਹੀਂ ਮੈਂ ਇਹ ਕਹਿੰਦਾ ਕਿਲੋਆਂ ਚ ਹੁੰਦਾ।
ਮੈਂ ਹੀ ਤਾਂ ਕਿਹਾ ਤਾਂ ਇਹਨੂੰ, ਉਹ ਮੈਂ ਕਿਹਾ ਇਹਨੂੰ ਮਹਾ ਇਹਦੇ ਪਰੇ ਲੱਦ ਲਾ ਗੰਨਾ, ਕਹਿੰਦਾ ਉੱਥੇ ਖੋਲ ਕੇ
ਹੈ।
ਮੈਂ ਨਾ ਕਰੀ, ਕਹਿੰਦਾ ਪਾ ਲੈ ਜਾ, ਮੈਂ ਕਿਹਾ ਮੈਂ ਨਹੀਂ ਪਾਉਣਾ ਇਹ ਆਪਣਾ, ਠੀਕ ਹੈ ਜਿੱਥੇ ਹੈ ਕਿ ਨਹੀਂ।
ਆਉਣਾ ਮੈਂ। ਨਾ ਨਾ, ਆਪਣਾ ਠੀਕ ਹੈ, ਜਿੱਥੇ ਮਰਜ਼ੀ ਖੋਲਿਆ ਬਾਈ। ਓਏ ਇਹਦੇ ਤਾਂ ਇੱਥੇ ਨਹੀਂ ਛੱਡਿਆ ਖੇਤ, ਮੈਂ ਪਰਾਲੀ ਲੱਦੀ ਹੋਈ।
ਉਰੇ ਪਰਾਲੀ ਲੱਦੀ ਖੜੇ ਤੇ ਗੁੱਜਰ ਕਹਿੰਦਾ ਕਹਿੰਦਾ ਵੀ ਕੋਈ ਨਾ ਸਵੇਰੇ ਲੈ ਜੂਗੇ। ਦੋ ਟਰਾਲੇ ਸਾਡੇ ਉੱਥੇ ਹੀ ਖੜੇ ਰਹੇ ਮੇਰੇ ਯਾਰ ਜਗਦੀਪ ਦਾ, ਮੈਂ ਪਹਿਲਾਂ ਇਹ ਕੱਢ ਕੇ ਲਿਆਇਆ,
ਹਾਂ
ਕਹ ਜਗਦੀਪ ਗੱਲ ਸਮਝੌਤਾ ਹੋ ਜਾਣਾ, ਇਹਦੇ ਸਮਝੌਤਾ ਵੀ ਨਹੀਂ ਹੋਣਾ ਹੈਗਾ।
ਮਾਲਾ ਕੋਈ ਲਾਈਟਾਂ ਨਹੀਂ ਟੁੱਟਣ
ਭਾਈ, ਲਾਈਟਾਂ ਬਹੁਤ ਮਹਿੰਗੇ ਲੱਗੇ ਰੱਖੇ ਹੀ ਪੈਂਦੀ ਬਾਈ।
ਪੈ ਜਾਂਦੀ ਹੈ ਹੈ ਕਿ ਨਹੀਂ?
ਹੋਰ ਉਹ ਯਾਰ ਜੇ ਜੇ ਸਿੰਪਲ ਹੋਵੇ ਨਾ, ਜਿੱਥੇ ਮਰਜ਼ੀ ਖੋਲਿਆ ਉਹਨੂੰ ਮਿਲ
ਹੁਣ ਬਗਾਨੇ ਆਪਣੇ ਤਾਂ ਚਾਹੇ ਸਾਲਾ ਕੁਝ ਹੋ ਜਾਵੇ ਯਾਰ, ਉਹ ਵੱਖਰੀ ਗੱਲ।
ਹਾਂ ਹਾਂ,
ਮਾ, ਠੀਕ ਨਹੀਂ? ਹੁਣ ਜਿਹੜੇ ਪਰ ਸਮਾਨ ਲੱਗਿਆ ਉਹਨੂੰ ਛੱਡ ਸਕਦਾ, ਟਰੈਕਟਰ ਨੂੰ ਛੱਡ ਸਕਦਾ ਤੂੰ, ਨਾ ਟਰੈਲਾ ਛੱਡ ਸਕਦਾ।
ਕੋਈ ਕੋਈ ਨਹੀਂ,
ਹੁਣ ਤਾਂ ਹੀ ਪੈਂਦਾ ਉੱਥੇ। ਹੁਣ ਕਹਿੰਦਾ ਮੈਂ
ਉਹੀ ਤਾਂ ਚੱਕਰ।
ਉਹਨਾਂ ਦਾ ਪੈਂਦੇ ਆ, ਉਹ ਇਹਨਾਂ ਦਾ ਪੈਂਦੇ ਕੋਲ ਵੀ ਡਰਾਈਵਰ ਚੱਕ ਹੋ ਗਈ ਸੀ।
ਫੋੜ, ਕਹਿੰਦਾ ਮੈਂ ਫੋੜ ਲੈ ਜਾ ਕਰਨਾ, ਕਹਿੰਦਾ ਮੈਂ ਲੈ ਜਾ, ਕਹਿੰਦਾ ਫੋੜ ਲੈ ਜਾ ਕਰਨਾ।
ਕਿੱਦੇ ਹੈ
ਹੁਣ
ਉਹਦਾ ਕਾਲੇ ਨੇ ਚੁਕਾਈ ਹੈ।
ਕਿਆ ਕਿਆ ਪੈਂਦੇ ਇਹ ਉੱਥੇ ਪਏ ਕੰਟੀਨ 'ਚ ਖਾਣ ਗਏ ਰੋਟੀ।
ਕਿਤੇ ਮੈਂ ਨਹੀਂ ਚੁਕਾਈ ਡਰਾਈਵਰ,
ਕੰਟੀਨ 'ਚ ਨਹੀਂ ਤੇ ਗਏ ਸੀ, ਢਾਬੇ ਪਰ ਗਏ ਤੇ ਪਰਾਂ। ਉਹ ਬੰਦੇ ਨੇ ਨਿਗਾਹ ਰੱਖੀ।
ਡਰਾਈਵਰ ਖੋਲ।
ਮੈਂ ਮੈਂ ਤਿੰਦੇ ਨੇ ਕੰਟੀਨ ਮੂਹਰੇ ਟਰੈਕਟਰ ਲੈ ਗਏ। ਤਿੰਦਾ ਕਹਿੰਦਾ ਇਹਨੂੰ ਖੜਾ ਰਹਿਣ ਦੇ, ਮੇਰੇ ਵਾਲਾ ਖੋਲ, ਕਹਿੰਦਾ ਟਰਾਲੇ ਮਗਰ। ਜੇ ਮੇਰੇ ਵਾਲਾ ਖੋਲ ਲੈਂਦੇ ਫਿਰ ਤਿੰਦੇ ਵਾਲੀ ਖੁੱਲ ਜਾਣੀ ਸੀ ਡਰਾਈਵਰ।
ਇੱਕ ਦੀ ਖੁੱਲਣੀ ਖੁੱਲਣੀ ਸੀ, ਇੱਕ ਦੀ ਰਜਾਈ ਨਿਕਲ ਗਈ ਫਿਰ।
ਆਉਂਦੇ ਨੂੰ ਹੈ ਹੀ ਨਹੀਂ ਸੀ ਫਿਰ ਉੱਥੇ। ਮੈਂ ਚੱਲ ਪਿਆ।
ਉਹ ਬਈ ਇਹ ਤਾਂ ਹੈ ਆਪਣੀ ਹੈ ਨਾ।
ਅਰੇ ਬੜੀ ਰਜਾਈ ਨਹੀਂ ਨਿਕਲੀ ਪਿੱਛੇ ਕਿਹੜਾ ਇਹਨੂੰ
ਆ ਤੂੰ ਹੀ ਲੈ ਗਿਆ ਤਾਂ ਜਾਂ ਟਰਾਲਾ
ਜਾਂ ਤੂੰ ਵੇਖ ਹੁਣ ਹੱਥ ਵਾਲੀ ਆਈਆਂ ਵਿੱਚ ਨਾਲ ਇਹਨੂੰ ਦੱਸਤਾ ਮੈਂ
ਮੈਂ ਲੈ ਕੇ ਗਿਆ ਤਾ
ਹਾਂ, ਇੱਥੇ ਨਹੀਂ ਹੈਗੇ।
ਜਿੱਦਣ, ਮੇਰੀ ਗੱਲ ਸੁਣ ਲੈ, ਜਿੱਦਣ ਮੈਂ ਟਰਾਲੇ ਲੈ ਕੇ ਆਇਆ ਤਾ
ਆ ਦੇਖ ਲਾ,
ਹਾਂ,
ਇਹਦੇ ਵਿੱਚ ਮੈਂ ਕਹਿੰਦਾ ਵੀ ਆਹ ਪਏ ਆ ਰੱਸੇ, ਤੈਨੂੰ ਤੂੰ ਥੈਲਾ ਤਾਰ ਕੇ ਉਹਨਾਂ ਦਾ ਤਾਰਿਆ ਕਿ ਨਹੀਂ, ਵਿੱਕੀ ਨੇ ਫੜਾਇਆ ਕਿ ਨਹੀਂ, ਇਹਦੇ ਟਰਾਲੇ ਵਿੱਚ ਦੇ ਰੱਸੇ।
ਮੈਂ ਵਿੱਕੀ ਦਾ ਫੜਾਇਆ। ਹਾਂ, ਇਹਦੇ ਨਹੀਂ ਫਿਰ ਟੂਚ ਹੋਣਾ ਹੈ।
ਹਾਂ, ਟੂਲ ਚ ਮੈਂ ਜਦ ਰੱਖ
ਐ ਨਹੀਂ ਤੂੰ ਤੇ ਸਵੇਰੇ ਬੋਲਦਾ ਤਾਂ
ਹੈ ਨਹੀਂ ਟੂਲ 'ਚ।
ਜੇ ਵਿੱਚ ਹੁੰਦੇ ਮੈਂ ਦੇਖ ਲੈਣਾ ਤੇ
ਨਹੀਂ ਵੀਰੇ, ਮੈਂ ਮੈਂ ਸਭ ਤੋਂ ਪਹਿਲਾਂ ਆਹ ਟਰਾਲੇ ਰੱਸੇ ਤੇਰੇ ਰੱਖੇ ਟੂਲ ਚ।
ਕੱਲ ਮਨ ਤਾਂ ਫੋਨ ਬੋਲ ਗਿਆ।
ਓਏ ਘਰ ਨੂੰ ਲੈ ਗਿਆ ਹੁਣ ਤਾਂ ਹੀ ਹੱਸੀ ਜਾਂਦਾ।
ਮੈਂ ਤਾਂ ਲੈ ਗਿਆ ਨਹੀਂ ਕਾਨੂੰ ਬਾਈ।
ਹਾਂ ਲੈ ਹੱਸਦਾ ਕਾਤੇ ਫਿਰ?
ਨਹੀਂ ਨਹੀਂ, ਕਾਸੀ ਗੱਲ ਮੈਂ ਨਹੀਂ ਲੈ ਕੇ ਆਇਆ, ਕੋਈ ਹੋਰ ਤੂੰ ਲੈ ਗਿਆ ਹੋਵੇ, ਭੁੱਲ ਗਿਆ ਹੋਵੇ, ਉਹ ਨਹੀਂ ਮੈਨੂੰ ਪਤਾ
ਮੈਂ ਸਵੇਰੇ ਰੱਸੇ ਪੁੱਛੇ, ਕਹਿੰਦਾ, ਮੈਂ ਕਿਹਾ ਮੈਂ ਇਹੀ ਗੱਲ, ਤੂੰ ਕਹਿੰਦਾ ਵਿੱਚੇ ਰਹਿਣ ਦੇ ਟਰਾਲੇ ਨੂੰ, ਮੈਂ ਟਰਾਲੇ ਦੇ ਵਿੱਚੇ ਛੱਡ।
ਮੈਂ ਨਹੀਂ ਲੈ ਗਿਆ ਹੈਗਾ ਰੱਸੇ। ਰੱਸੇ ਰੱਸੇ ਪਹਿਲਾਂ ਮੈਨੂੰ ਟਰਾਲੀ ਗਾਂ ਕੱਢ ਕੇ ਦੇਖਣ ਦੇ। ਹਲੇ ਉੱਥੇ ਮੰਜੀ ਵੀ ਨਹੀਂ ਖੁੱਲਦੀ ਹੈਗੀ,
ਮੈਨੂੰ ਤਾਂ ਇਹ ਗੱਲ ਸੀ ਮੈਂ ਮੰਜੀ ਤੁਸੀਂ ਖੋਲੀ ਹੋਣੀ ਤਾਂ ਕੱਢੇ ਹੋਣੇ, ਪੁੱਛ ਲੈ ਜਦ ਤਾਂ ਮੰਜੀ ਹੈ ਨਹੀਂ ਸੀ।
ਮੰਜੀ ਖੁੱਲਦੀ ਨਹੀਂ ਉੱਥੇ।
ਸਭ ਤੋਂ ਪਹਿਲਾਂ ਮੈਂ ਰੱਸੇ ਵਿੱਚ ਪਾਏ ਤੇਰੇ, ਗੁੱਜਰ ਦਾ ਗੁੱਜਰ ਦਾ ਜਿਹੜਾ ਇੱਕ ਲਿਖਿਆ ਤਾਂ ਉਹ ਉਹਨੂੰ ਤਾਰ ਕੇ ਆਇਆ ਨਾਲ।
ਇਹਨੇ ਮੈਨੂੰ ਕਿਹਾ ਤਾਂ ਫੋਨ ਕਰਕੇ, ਕਹਿੰਦਾ ਰੱਸੇ ਟੂਲ 'ਚ ਪਏ ਆ।
ਮੈਂ ਰੱਸੇ ਟੂਲ ਚ ਪਏ ਆ, ਉਹਦੇ ਵਾਲਾ ਇਹਨੇ ਤਾਰ ਕੇ ਰੱਖੇ ਆ ਉਹਦੇ।
ਯਾਰ, ਕੋਈ ਰਸੇ ਲੈ ਗਿਆ ਨਾ ਹੋਵੇ ਫਿਰ।
ਸਾਹਿਬਜੋਤ ਨਾਲ ਲੈ ਗਿਆ ਬਰਾਤ
ਨਾ। ਉਹਦਾ ਆਪ ਪੁੱਛਦਾ ਫਿਰਦਾ ਤਾ।
ਪਰਾਲੀ ਜਿਹਨੇ ਲੱਤੀ ਦੀ ਪਰਾਲੀ ਦਾ ਉਜਰ ਲੈ ਕਰੋ ਤਾਂ ਤੇਰੇ ਤੇ ਆ ਕੇ ਸਮਝ ਲੈ।
ਮੈਂ ਤਾਂ ਇਹਨੂੰ ਜਦੇ ਕਿਹਾ ਵੀ ਰੱਸੇ ਦੱਸ ਕਿੱਥੇ ਰੱਖਣੇ ਆ, ਵੀ ਟੂਲ ਚ ਹੈ, ਕਹਿੰਦਾ ਪਏ ਰਹਿਣ ਦੇ।
ਆਹੋ,
ਨਹੀਂ ਤਾਂ ਇਹਦੇ ਆਏ ਤੇ ਦੇਖ ਲੈ, ਇਹਦੇ ਆਏ ਤੇ ਬਸ ਫੇਰ ਫਿਰ ਕਾਹੇ ਤੇ ਤੂੰ ਕਾਹਨੂੰ ਕਹਿੰਦਾ ਵੀ ਇਹਦੇ ਤੇ ਆ ਗਏ ਤੇ
ਕਿਹਦੇ ਉਹੀ ਨਹੀਂ ਦੱਸਦੇ ਸਾਲੇ ਹੁਣ ਕੋਈ ਹੋਰ ਨਾ ਲੈ ਗਿਆ ਹੋਵੇ ਫਿਰ। ਜਿਹਦੇ ਤੇ ਆ ਗਏ ਤੇ ਮੈਂ ਮੈਂ ਵੀ ਦੇਖਿਆ ਟੂਰ ਮੈਂ ਯਾਰ, ਉਹ ਟੂਰ ਮੈਂ ਮੈਂ ਵੀ ਦੇਖਿਆ ਇਹਨੂੰ, ਮੈਂ ਕਿਹਾ ਮੈਂ ਕੱਢ ਲੈ ਜਾ।
ਜਾਂ ਬੰਦੇ ਨੇ ਯਾਰ ਜਦ ਇਹਨੇ ਫੋਨ ਕਰਿਆ, ਇਹਨੇ ਫੋਨ ਕਰਿਆ ਭਾਈ ਯਾਰ ਰੱਸੇ ਦੱਸ ਕਿੱਥੇ ਰੱਖਣੇ ਆ, ਉਹਨੇ ਕਹਦੇ ਕਿਹਾ ਵੀ ਟੂਲ 'ਚ ਛੱਡ ਦੇ।
ਮੈਂ ਕੁੜੂ ਨੂੰ ਕਹਾਂ ਇਹਨੂੰ ਕਿਹਾ ਮੈਂ ਕੱਢ ਲੈ ਜਾ।
ਆ ਪੀਜੇ ਵੀ ਦੇਖੇ ਹੋ ਗਏ ਆ ਦੇਖ।
ਦੇਖਿਆ ਮੈਂ।
ਜਦ ਤੋਂ ਟਰਾਲਾ ਖੋਲ ਕੇ ਗਿਆ, ਖਾ ਕੇ ਜਾਂਦਾ ਪਿਆ ਬਾਈ ਯਾਰ ਉੱਥੇ।
ਯਾਰ ਤੂੰ ਨਿਬੜ ਗਿਆ ਤੇਰਾ ਨਿਬੜ
ਉਹ ਪਹਿਲਾਂ ਦੇਖ ਕੇ ਇੰਨਾ ਨਹੀਂ ਸਾਡਾ ਉਹ ਹੈਗਾ
ਉਹ ਦੂਆ ਕਿਹੜੀ ਯਾਰ।
ਉਹ ਇਹ ਤਾਂ ਹੁਣ ਕਿਤੇ ਐਂ ਕਹਿੰਦਾ ਵੀ ਆ ਰੱਸੇ ਤੇਰੇ ਟੂਲ 'ਚ ਪਏ ਆ ਹੈ।
ਜਿੱਤ ਰਹੇ।
ਹਾਂ, ਇਹ ਕਹਿ ਕੇ ਆਇਆ, ਇਹ ਇਹਨੇ ਦੱਸਿਆ ਤਾਂ ਨਹੀਂ ਹੈਗਾ।
ਇਹਨੇ ਦੱਸਿਆ ਇਹਨੇ।
ਨਹੀਂ, ਮੈਂ ਮੈਂ ਤਾਰਨੇ ਤੇ ਯਾਰ, ਮੈਂ ਰੱਸੇ ਤਾਰਨੇ ਪਿੱਛੇ ਪੁੱਛਿਆ ਵੀ ਕਿੱਥੇ ਰੱਖਣੇ ਆ, ਜਦ
ਦੱਸਿਆ ਇਹ ਦਿਖਾਇਆ ਤਾਂ ਨਹੀਂ।
ਹਾਂ
ਮੈਂ ਪੂਰੇ ਰੱਖੇ, ਇਹ ਕਹਿੰਦੇ ਪਏ ਰਹਿਣ ਦੇ ਟੂਲ 'ਚ।
ਫੇਰ
ਮੰਦਰ ਇੰਨਾ ਨਹੀਂ ਹੈਗਾ ਕੋਈ ਉਹ ਨਹੀਂ ਸਾਲਾ
ਉਹ ਤਾਂ ਗੱਲ ਠੀਕ।
ਹਾਂ, ਸਾਨੂੰ ਕਹਿੰਦਾ ਤੂੰ ਦੇ ਗਿਆ।
ਹੈ।
ਉਹ ਨਿਬੜ ਲਿਆ, ਉਹਤੇ ਬਾਅਦ ਹੀ ਕਹਤਾ ਮੈਂ ਦੇਖਿਆ, ਮੰਨ ਗਿਆ ਹੁਣ ਇਹ।
ਰੱਸੇ ਮੈਂ ਦੇਖਿਆ, ਉਹਦਾ ਬਾਅਦ ਇਹਨੂੰ ਕਿਹਾ ਮੈਂ ਕੱਢ ਲੈ ਜਾ, ਇਹ ਲੈ ਗਿਆ ਨਹੀਂ ਹੈਗਾ।
ਹਾਂ ਦੇ ਬਾ ਤੇਰਾ ਨਿਬੜ ਗਿਆ।
ਇਹ ਕਹਿੰਦਾ ਮੇਰੇ ਯਾਦ ਆ, ਪਤਾ ਨਹੀਂ ਨਹੀਂ ਕੱਲ ਕਹਿੰਦਾ ਮੈਨੂੰ, ਕਹਿੰਦਾ ਪਤਾ ਨਹੀਂ ਮੈਂ ਘਰਾਂ ਲੈ ਗਿਆ, ਪਤਾ ਨਹੀਂ ਕਹਿੰਦਾ ਟਰਾਲੇ 'ਚ ਆ।
ਗਲਾ ਵੀ ਆ ਹੁਣ।
ਉਹ ਖਬਰੇ ਪਿੱਛੇ ਲੱਗੇ ਵੇ ਹੋਵੇ ਜ਼ਿਆਦਾ, ਟੂਲ ਬੜਾ ਉਹਦਾ।
ਨਹੀਂ ਨਹੀਂ, ਰੱਸੇ ਆਏ ਥੋੜੋ ਆ, ਰੱਸੇ ਮੂਹਰੇ
ਇਹ ਵੀ ਨਹੀਂ ਪਤਾ, ਇਹ ਵੀ ਨਹੀਂ ਪਤਾ।
ਨਹੀਂ ਐਡਾ ਵੱਡਾ ਟੂਲ ਵੀ ਨਹੀਂ ਹੈਗਾ ਯਾਰ।
ਨਹੀਂ ਆਉਂਦੇ ਯਾਰ।
ਉਹ ਖੁੱਲਦਾ ਨਹੀਂ ਨਾ ਉਹ ਉਹ ਉਹਦੇ ਉਹਦੇ ਕਰਕੇ ਖੁੱਲ ਨਹੀਂ ਰਿਹਾ।
ਹਾਂ ਖੁੱਲਦਾ ਨਹੀਂ ਹੈਗਾ ਉਹ।
ਬਜ਼ੁਰਗ ਤਾਂ ਮੈਂ ਕਹਿੰਦਾ ਮੈਂ ਯਾਰ ਰੱਸਾ ਵੱਟ ਕੇ ਮੈਂ ਆਏ ਤੇ ਲੈਣਾ, ਮੈਂ ਤੇਰੇ ਲੈਣੇ ਆ।
ਸਾਡਾ ਮਸਲ ਤਾਂ ਵਰਨਾ ਤੂੰ
ਕਹਿੰਦਾ ਕੋਈ ਨਹੀਂ ਸਰਦਾਰ ਜੀ, ਇਹੀ ਆਉਂਗੇ, ਕਹਿੰਦਾ ਰੱਸੇ ਤੇਰੇ।
ਮਾਸਟਰ ਜੀ
ਹੋਰ ਆ
ਠੀਕ ਠਾਕ ਹੈ।
ਹੁਣ ਪਕੌੜੇ ਪਕੌੜੇ ਖਾ ਲਏ ਕਿ ਖਾਣੇ ਆ ਜਾਂ ਹੈ?
ਦੇਖੂਗੇ ਕੱਲ ਨੂੰ।
ਮੈਂ ਤਾਂ ਕੱਲ ਵੀ ਨਹੀਂ ਖਾਏ, ਕੱਲ ਵੀ ਬੁਖਾਰ ਹੋ ਗਿਆ, ਹੁਣ ਖਾ ਲਈਏ ਦੋ ਕੁ।
ਹਾਂ, ਘੱਟ ਖਾਇਓ।
ਤੇ ਫੇਰ ਉਹ ਖਾ ਗਏ, ਫੇਰ ਉਹ ਖਾ ਗਏ ਇੱਕ ਵਾਰ ਤਾਂ।
ਕਿਆ ਗੱਲ
ਉਹ ਉਹ ਉਲਟਿਆ ਕਰਦਾ ਫਿਰਦਾ ਸਵੇਰੇ। ਉਹ ਮਾਮਾ ਕਹਿੰਦਾ ਕਹਿੰਦਾ ਮੇਰਾ ਸਿਰ ਦੁਖਦਾ ਸਵੇਰ ਦਾ, ਰਾਤ ਮੈਂ ਵੀ ਢਿੱਲਾ ਹੋ ਗਿਆ ਜਿੱਤਰਾ ਸਾਲਾ ਆ
ਉਹ
ਬਾਤ ਉਹਦਾ ਬਾਤ ਘੱਟ ਹੋ ਗਈ ਹੋਣੀ,
ਦੇਖਿਓ। ਬਾਹਰ ਬਾਹਰ ਕਾਹਦੇ ਹੋਈ ਹੋਣੀ ਆ ਗੱਲ ਤਾਂ ਠੀਕ ਆ।
ਬਾਤ ਘੱਟ ਹੋ ਗਈ ਹੋਣੀ ਹੈ ਕਿ ਨਹੀਂ?
ਹਾਂ
ਇਹ ਉਹਦਾ ਗੱਲ ਥੋੜਾ
ਇਹ ਵੀ ਲੰਘ ਗਿਆ ਜਦੇ ਰਾਤ, ਇਹ ਵੀ ਢਿੱਲਾ ਦਾ,
ਹੈ
ਬੁਖਾਰ ਤਾਂ ਮੈਂ ਤਾਂ ਜਦੇ, ਮੈਂ ਤਾਂ ਸਵੇਰੇ ਵੀ ਲੇਟ ਆਇਆ ਤਾਂ ਜਦੇ
ਇਹ ਵੀ ਲੰਘ ਗਿਆ ਜਦੇ, ਢਿੱਲਾ ਦਾ, ਇਹ ਵੀ
ਮੈਂ ਕਿਹਾ ਤੁਸੀਂ ਤਾਂ ਪੀਣੇ ਵਾਲੇ ਵੀ ਨਹੀਂ ਹੈਗੇ, ਤੁਹਾਨੂੰ ਕਾਹਦੀ
ਢਿੱਲਾ ਦਾ।
ਜਦ ਰਾਤ ਜਾਗੋ ਲੱਗਣ ਲੱਗੀ ਹੈ, ਮੈਂ ਪਿਆ ਤਾਂ।
ਉਲਟੀਆਂ ਲੱਗੀਆਂ ਹੈ?
ਜਾਗੋ ਲੱਗਣ ਲੱਗੀ ਰਾਤ, ਮੈਂ ਪਿਆ ਤਾਂ।
ਆਓ
ਲੱਤਾਂ ਲੱਤਾਂ ਦੁਖਣ ਲੱਗੀਆਂ ਹੈ,
ਇਹ ਨਹੀਂ ਪਾ ਕੇ ਆਏ ਆ, ਇਹ ਨਹੀਂ
ਹੈ
ਸਵੇਰੇ ਘੁੰਮਦੇ ਨੇ ਆ।
ਪਾ ਕੇ ਆਏ ਆ
ਕੌਣ
ਨਾ, ਨਹੀਂ ਨਹੀਂ,
ਅਸੀਂ, ਐ ਤਾਂ
ਅੱਛਾ
ਬਾਤ ਕਰ
ਬੈਠਾ ਤਾਂ ਹੈ।
ਲੈ ਗਏ ਨੂੰ ਹੈ।
ਲੈ ਲੈ ਲੈ, ਬੰਦ ਕਰ
ਨਾ
ਹਾਂ ਹਾਂ, ਸਾਰਾ ਦਿਨ ਖੜੇ ਲੱਤਾਂ
ਬੰਦ ਕਰ।
ਜਾ ਲੇਖਾ ਕੱਢ ਦੇ ਤੇ ਪੁੱਛ ਲਈ
ਲੱਗੀਆਂ ਦੁਖਣ।
ਹਾਂ ਹਾਂ, ਉਹ ਮੈਂ ਦੇਖਿਆ ਲੈ ਕੇ ਜਾਂਦਾ ਇਹ,
ਲੈ ਆਊਗਾ ਰੋਜ਼ ਜਾਂਦਾ
ਤੂੰ ਕਹਿੰਦਾ ਬੋਲਦਾ ਨਹੀਂ ਹੈਗਾ ਖੁੱਲ ਕੇ।
ਨਹੀਂ ਨਹੀਂ
ਉਹ ਪਾ
ਆਊਗਾ ਫਿਰ।
ਜਾ ਰਹਿਣ ਦੇ।
ਉਹ ਪਾ ਕੇ ਆਂਦਾ ਇਹ।
ਆ ਦੇਖ ਬੋਲਦਾ ਨਹੀਂ।
ਮੈਨੂੰ ਇੰਨਾ ਜ਼ੋਰ ਲਾਇਆ, ਮੈਂ ਕਿਹਾ ਵੀ ਮੈਂ ਨਹੀਂ ਉਰੇ ਪੀ ਡੈਰੀ ਕੋਲ ਗੱਡੀ ਖੜੀ
ਪੜਾਈ ਕਿਹਨੇ ਦੀ
ਨਾ
ਪੁੱਛ।
ਪੀਤੀ ਆ?
ਨਾ, ਮਤਲਬ ਇਹ ਰੋਟੀ ਤੇਰੇ ਘਰ ਖਾਧੀ ਮੈਂ ਪਹਿਲਾਂ ਹੀ।
ਅਜੇ ਛੱਡ ਕੋਈ ਨਹੀਂ ਖਾਦੀ, ਬਾਅਦ ਚ ਮਸੋ ਖੜਾਈ ਸਾਲੇ ਤਾਂ ਛੱਡ ਗਿਆ।
ਬੈਠਾ ਤਾਂ ਹੈ।
ਹਾਂ, ਮਾਰਦਾ ਝੂਠ ਲਿੜਦਾ ਫਿਰਦਾ ਤਾਂ ਤੈਨੂੰ
ਬਾਤ ਗੱਲ
ਰਾਣਾ ਜੀ ਨੇ ਤਵੀਂ ਲਾਉਣੇ ਆ, ਕਸਰ ਕੱਢ ਲਈ
ਪਤਾ ਲੱਗਦਾ। ਨਾ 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 ਨਾ, ਇਹ ਕੋਈ ਗੱਲ ਨਹੀਂ।
ਮੈਂ ਤਾਈ ਬੋਤਲਾਂ ਪਈਆਂ ਡੈਰੀ ਕੋਲ,
ਹਾਂ, ਪੜਾ
ਹਾਂ,
ਪੱਕੀ ਗੱਲ ਹੈ।
ਪੜਾਸ ਕੱਢ ਲਈ ਨੇ।
ਆ ਖਾਰੇ ਦੀ ਪਈਆਂ, ਦੂਏ ਪਈਆਂ ਆਇਆ
ਮਸੋਂ ਛੱਡ ਗਿਆ ਸਾਲੇ ਨੂੰ ਖਿੱਚ ਤੂੰ ਕਰਕੇ।
ਇਹਨੇ ਕੋ ਟੋਬਾ ਤਾਂ ਨਾ ਭਾਈ ਉੱਥੇ,
ਹੂੰ
ਮੈਂ ਇਹਨੂੰ ਕਿਹਾ ਵੀ ਦੱਸ ਕਿਆ ਵਿਆਹ ਢਿੱਡ, ਵਿਆਹ ਤਾਂ ਚੱਲ ਬਗਾਨਾ ਚੱਲ ਹੈਗਾ ਤਾਂ ਤੂੰ ਢਿੱਡ ਦਾ ਤੇਰਾ ਆਪਣਾ ਦਾ ਆਪਣਾ ਸਰੀਰ ਦੇਖ ਹੈ।
ਤਾਂ ਕਰਕੇ ਆਪਣਾ ਤਾਂ
ਹੂੰ ਜ਼ਿਆਦਾ ਪੀ ਲਈ, ਮੈਂ ਵੀ ਦੇਖਿਆ।
ਸਵੇਰ ਦਾ ਕਹੀ ਜਾਂਦਾ ਰਸ ਦੀ ਘਲਾੜੀ ਨਹੀਂ ਚਲਾਈ, ਰਸ ਦੀ ਘਲਾੜੀ ਨਹੀਂ ਚਲਾਈ।
ਉਹ ਚੱਲੀ ਉਹਨੇ ਇੱਕ ਉੱਪਰ ਹੀ ਪਿਆ। ਮੈਂ ਬਾਬਾ ਪੱਤ ਕੱਢ ਲਿਓ।
ਤੈਂ ਰਸ ਪੁੱਛਿਆ ਇਹ ਸਵੇਰ ਰਸ ਦੀ ਘਲਾੜੀ ਨਹੀਂ ਚਲਾਈ।
ਹਾਂ, ਮੈਂ ਪੁੱਛਿਆ ਨਹੀਂ ਹੈਗਾ।
ਕਿਹੜਾ ਪੁੱਛਦਾ ਹੁੰਦਾ ਵੀ ਰਸ ਪੀਵਾਂ ਮੈਂ ਪਹਿਲਾਂ, ਲੱਸੀ ਮਿਲਦੀ ਨੀ, ਲੱਸੀ ਕਿਹੜਾ ਡੰਗਰ ਹੈ ਨਹੀਂ ਕੋਈ, ਲੱਸੀ ਤਾਂ ਮਿਲੂ ਘਰੇ।
ਮੈਨੂੰ ਹਾਂ ਨਾ ਠੀਕ ਆ।
ਮੇਰੀ ਡਿਊਟੀ ਲਾ ਕੇ ਗਏ ਤੇ ਕਹਿੰਦੇ ਤੇਰਾ ਰਸ ਕੱਢ ਕੇ ਬਣਾਉਣਾ।
ਕਹਿੰਦਾ ਕੋਈ ਗੱਲ ਨਹੀਂ ਕੋਈ, ਅੱਜ ਨਹੀਂ ਅਸੀਂ ਚੱਕਣਾ ਤੈਨੂੰ ਇੰਨੀ ਗੱਲ ਦੱਸਤੀ।
ਨਾ ਨਾ, ਅਸੀਂ ਛੱਡਿਆ ਆਉਂਗੇ ਆ, ਨੇੜੇ ਹੀ ਆ ਵਿੱਚ ਨੂੰ ਆ ਘਰ ਹੈ।
ਅੱਜ ਤਾਂ ਨੇੜੇ ਹੀ ਆ, ਰੁੜ ਕੇ ਚਲੇ ਜਾਣਾ ਇਹਨੇ।
ਰਾਤ ਕਿੱਥੇ ਤੇ ਛੱਡਣੇ ਵਾਲੇ,
ਉਹ ਰਾਤ ਪੱਕੀ ਸੜਕ ਸੀ।
ਕਿਆ ਮੈਨੂੰ ਪਤਾ ਨਹੀਂ ਨਿੰਦਾ ਪੀਤੀ ਨਹੀਂ ਰਾਤ ਮੈਂ ਹੁੰਦਾ ਪੀਤੀ ਨਹੀਂ ਹੈਗੀ।
ਰਾਤ ਕਿੱਥੇ ਛੱਡ? ਹਾਂ ਬਸ ਤੇ
ਮੈਂ ਪੁੱਛਿਆ, ਮੈਂ ਪੁੱਛਣਾ ਪੀਤੀ ਨਹੀਂ ਮੇਰੇ ਹੁੰਦੀ ਦਾ।
ਉਹ ਐ ਤਾਂ ਪੀਂਦੇ ਹੀ ਨਹੀਂ ਅਸੀਂ, ਅਸੀਂ ਮੈਂ ਵੀ ਨਹੀਂ ਪੀਂਦਾ ਕਦੇ।
ਅੱਛਾ
ਫੇਰ
ਹਾਂ ਇਹ ਤਾਂ ਹੈ ਓਏ, ਇਹ ਗੱਲ ਸਹੀ ਆ ਉਹਦੀ।
ਹਾਂ
ਠੀਕ ਹੈ ਨਾ, ਐ ਤਾਂ ਮੈਂ ਵੀ ਨਹੀਂ ਪੀਂਦਾ।
ਹਾਂ ਹੂੰ
ਰੋਟੀ ਖਾ ਕੇ ਵੀ ਆਏ ਆ ਪਰ ਨੂੰ।
ਨਾ ਕੋਈ ਨਹੀਂ ਚਾਹੀਦੀ ਵਿਆਹ ਸ਼ਾਦੀ ਫਿਰ। ਨਾ ਆ ਦੇ ਆ, ਮੰਨ ਗਿਆ,
ਆ ਦੇ, ਮੰਨ ਗਿਆ, ਮੰਨ ਗਿਆ ਭਾਈ, ਮੰਨ ਗਿਆ, ਮੰਨ ਗਿਆ।
ਆਊਗਾ ਹਲੇ ਤਾਂ ਆਊਗਾ ਲੋਟ ਦੇਖਦਾ ਜਾ।
ਹਾਂਜੀ,
ਮੰਨ ਗਿਆ ਹੁਣ।
ਮੈਂ ਤਾਂ ਲੇਟਣੇ ਪਰ ਵੀ ਆਉਂਗਾ ਹੈ।
ਹਾਂ।
ਨਾ ਲੇਟਣ ਵਾਲਾ ਕੰਮ ਤਾਂ ਕਰਦਾ ਨਹੀਂ ਇਹ।
ਆ ਲੈ ਰਾਵਣ ਨੱਚਣ ਲੱਗਿਆ।
ਨਾਗਨ ਡਾਂਸ।
ਇਹ ਵੀ ਟਾਈਮ ਦੇ ਨਾਲੇ ਲੰਘ ਗਿਆ ਕੱਲ।
ਜਿੱਦਣ ਉਹ ਬਣ ਗਈ ਨਾ ਉਧਰ ਦੇ ਤਾਂ ਬਾਤ
ਬਸ ਦੀਵਾ ਦੇਣਾ ਪੈ ਜਾਣਾ ਫਿਰ ਤਾਂ ਫਿਰ ਤਾਂ ਉਹੀ ਚੱਲੀ ਜਾਣੀ ਸਾਰੇ ਮੈਂ ਨਾਗਨ ਡਾਂਸ।
ਉਧਰ ਦੇ ਬਾਅਦ ਤਾਂ ਛੱਡ ਦੇਣੀ।
ਕਾਲੇ ਦਾ ਇੱਕ ਢੰਗ ਵਧੀਆ ਏ। ਕਾਲੇ ਨੇ ਜਾ ਦੇਖਿਆ ਮੈਂ ਹੁਣ ਠੀਕ ਹੈ, ਇਹਨੇ ਗਲਾਸ ਆਪਣਾ ਥੱਲੇ ਲੁਕੋ ਦੇਣਾ ਵੀ ਮੈਂ ਨਹੀਂ ਭਾਈ ਪੀਣੀ ਹੁਣ।
ਹਾਂ ਸਹੀ ਗੱਲ ਹੈ, ਆਪਣਾ ਆਪਣਾ ਦੇਖੀ ਜਿੰਨੀ ਯਾਰ ਆਪਾਂ ਲੋਟ ਕੋਈ ਕਹਿ ਆਦਾ ਹੁਣ ਪਤਾ ਲੱਗਣ ਲੱਗ ਗਿਆ ਵੀ ਪੀਂਦਾ ਕਿ ਪਤਾ ਨਹੀਂ ਲੱਗਿਆ ਪਹਿਲਾਂ ਤਾਂ ਵੀ ਹਾਂ ਕਦੇ ਪੈਗ ਸ਼ੈਗ ਲਾਏ ਲੱਗਿਆ ਬਾਈ ਕਦੇ ਤਾਂ ਹੋਈ ਨਹੀਂ ਸਰ।
ਠੀਕ ਨਹੀਂ ਗੱਲ? ਨਾ ਠੀਕ ਹੈ, ਚਾਹੀਦੀ ਮੈਂ ਜਿੰਨੀ ਖਾਵਦੀ ਪੀਓ ਨਹੀਂ। ਹਾਂ ਨਾ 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 ਠੀਕ ਹੈ, ਪੇਟੀ ਆਉਣੇ ਵਾਲੀ ਹੈ ਤੈਨੂੰ। ਕਹਿੰਦਾ ਭਾਈ ਮੁਸਕ ਵੀ ਨਹੀਂ ਆਊਗਾ, ਕਹਿੰਦਾ ਸਵੇਰੇ ਸ਼ਾਮ ਨੂੰ ਮਣ ਮਣ ਪੀ ਕਰੋ। ਤੈਨੂੰ ਵੀ ਆਇਆ ਨੇ,
ਮੈਨੂੰ ਵੀ ਆ ਲਿਆ ਸਵੇਰੇ ਫੋਨ,
ਮੈਨੂੰ ਵੀ ਤੜਕੇ ਆ ਗਿਆ ਵਾ ਬਾਈ ਦਾ ਪੱਕ ਲੱਗਿਆ ਹੋਇਆ ਅੱਜ। ਕਹਿੰਦਾ ਪੇਟੀ ਆਊਗੀ ਮੇਰੀ ਕੁੱਤੀ ਤੇ ਇੰਗਲੈਂਡ ਤੇ।
ਮੈਨੂੰ ਆ ਲਿਆ ਫੋਨ, ਕਹਿੰਦਾ ਬਾਈ ਕਹਿੰਦਾ ਕਹਿੰਦਾ ਕਿਆ ਹੋ ਗਿਆ ਅੱਜ ਘੱਟ ਦਿਖੇ। ਮੈਂ ਵਿਆਹੇ ਉਲਝ ਗਏ, ਅਸੀਂ ਪਹਿਲੇ ਹੀ ਉਲਝ ਗਏ।
ਹੂੰ।
ਕਹਿੰਦਾ ਫਿਰ ਤੁਸੀਂ ਕੋਸੇ ਪਾਣੀ ਨਾਲ ਲਾਉਂਦੇ ਨਹੀਂ। ਕਹਿੰਦਾ
ਲਾਉਂਦੇ ਨਹੀਂ ਹੈਗੇ।
ਮੇਰਾ ਨੈਟ ਹੀ ਨਾ ਚੱਲੇ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਬਾਈ ਥੋੜਾ ਘੱਟ ਜਾ। ਹੋਰ ਬਾਈ ਕਿਹੜਾ ਪਿੰਡ ਹੈ ਆਪਣਾ?
ਠੀਕ ਆ ਵਧੀਆ ਵਧੀਆ ਆਪਣਾ ਖਰੜ ਕੋਲੇ
ਚੱਲ ਠੀਕ ਹੈ ਫਿਰ, ਠੀਕ ਹੈ ਜੀ, ਓਕੇ ਜੀ, ਸਤਿ ਸ੍ਰੀ ਅਕਾਲ।
ਠੀਕ ਆ। ਆਇਆ ਤਾਂ ਆਇਆ ਤਾਂ ਬਾਈ ਨਾਲ ਗੱਲ ਆਇਆ ਤਾਂ।
ਲੋ ਜੀ ਬਾਈ, ਪ੍ਰੋਗਰਾਮ ਨਿਬੜ ਗਿਆ ਵਿਆਹ ਦਾ।
ਹੋ ਗਏ ਡੀਜੇ ਬੰਦ, ਠੀਕ ਨਹੀਂ?
ਹਾਂ, ਬਸ ਹੁਣ ਡੋਲੀ ਵਿਦਾ ਹੋਣ ਲੱਗੀ ਆ ਤੇ ਹੁਣ ਡੰਗਰਾਂ ਦਾ ਵੀ ਦੇਖੀਏ ਜਿਹੜੇ।
ਹਾਂ ਬਸ ਹੋ ਗਏ ਡੀਜੇ ਬੰਦ ਹੁਣ। ਹੁਣ ਡੰਗਰਾਂ ਲਾਈਏ ਵੱਢ ਅੱਜ ਬਰਸੀਨ ਨੂੰ। ਹੁਣ ਚੱਕ ਲਈਏ ਹਥਿਆਰ ਸਿਆਲ ਵਾਲੇ, ਦਾਤੀਆਂ ਦਿੱਤੇ ਰੱਖ, ਠੀਕ ਨਹੀਂ ਗੱਲ?
ਹਾਂ, ਹੋਰ
ਹਾਂ ਹੁਣ ਬਰਸੀਨ ਦਾ ਦਾਤ ਨਾਲ ਵੱਢੋ ਕਰਨਾ ਹਾਲੇ। ਹੁਣ ਆਪਣੇ ਰਾਇਆ ਰੋ ਤਾਂ ਹੈ ਨਹੀਂ, ਦਾਤ ਨਾਲ ਪੁੱਟਣਾ ਪੂਰਾ, ਠੀਕ ਨਹੀਂ ਗੱਲ?
ਹਾਂ ਹਾਂ, ਬਰਸੀਨ ਵੀ ਉੱਠਣ ਲੱਗ ਗਿਆ।
ਹੋਰ ਕਿਆ,
ਚੱਲਦੇ ਕਰ ਸ਼ੁਰੂ ਫਿਰ।
ਚੱਲ ਆ ਪੱਲੀ ਚੱਕ ਲਈ।
ਬਾਕੀ ਸਾਢੇ ਪੰਜ ਵੱਜ ਗਏ ਭਾਈ।
ਸਾਢੇ ਪੰਜ ਵੱਜ ਗਏ।
ਹਾਂ, ਸਾਢੇ ਪੰਜ ਹੋ ਗਏ।
ਚੱਲ ਲੇਟ ਕਰੀ ਦੂਰ ਜਾਣੀ ਜਾਨੀ ਆ, ਆਈ ਆ ਕੋਲ ਪੰਦਰਾਂ ਮਿੰਟ ਦਾ ਰਸਤਾ, ਦਸ ਮਿੰਟ ਦਾ ਰਸਤਾ, ਦਸ ਮਿੰਟ ਦਾ ਰਸਤਾ ਸ਼ਾਰਟਕਟ।
ਆਹੋ, ਦਸ ਮਿੰਟ ਦਾ ਤਾਂ ਵਿੱਚ ਨੂੰ ਸ਼ਾਰਟਕਟ। ਹੂੰ, ਪ੍ਰੋਗਰਾਮ ਭਾਈ ਵਧੀਆ ਹੋ ਗਿਆ ਨਾ।
ਵਧੀਆ ਪ੍ਰੋਗਰਾਮ ਤਾਂ ਠੀਕ ਹੈ, ਵਧੀਆ ਯਾਰ, ਘਰਾਂ ਲੋਟ ਹੈ।
ਹੋਰ
ਆਹ ਨਾਲੇ ਰਿਸ਼ਤੇਦਾਰ ਘਰ ਆ ਲੈਂਦੇ ਨਹੀਂ, ਪੈਸੇ ਦਾ ਬਾਈ ਆਉਂਦਾ ਸਿੱਧਾ ਹੀ ਪੈਸੇ ਦੀ ਮੁੜ ਗਿਆ ਅਗਲਾ।
ਬਸ।
ਆਹ ਠੀਕ ਹੈ,
ਹਾਂ, ਬਰਸੀਨ ਹਲੇ ਹੋਇਆ ਨਹੀਂ ਉਨਾ। ਚੱਲ ਚੱਕ, ਜਿੰਨਾ ਹੋ ਗਿਆ ਬਥੇਰਾ ਏ, ਜਿੰਨਾ ਕੁ ਹੋ ਗਿਆ ਬਥੇਰਾ ਏ।
ਤੇਰੀ ਗੱਲ ਹੈ ਠੀਕ ਹੈ। ਹੁਣ ਆ ਤਕੜਾ ਤਕੜਾ ਵੱਢ ਲੈਂਦਾ ਅੱਜ, ਆਹ ਕੱਲ ਨੂੰ ਪੱਧਰਾ ਕਰ ਦੂੰ ਇਹਨੂੰ।
ਹਾਂ, ਚੱਕ ਲਾ ਖੂੰਜਾ ਸਿੱਧਾ ਜਾ।
ਮਾਇਆ ਮੱਝ ਰਾਈ ਜੀ ਹੋਵੇ ਨਾ, ਠੀਕ ਹੈ।
ਹੂੰ,
ਇਹ ਪਰ ਇਹਦੇ ਨਾਲੇ ਵੱਢਣਾ ਦਾਦ ਨਾ ਛੇਤੀ ਵਾਢਾ ਹੋ, ਪਸੀਨੇ ਨੂੰ ਵਾਢਾ ਹੋਊਗਾ ਦੁਬਾਰਾ
ਸਫਾਈ ਜੀ ਚ ਵੱਡੀ, ਸਫਾਈ ਮਾ ਵੱਡੀ।
ਹੈ। ਵੱਢਿਆ ਸਫਾਈ ਮੈਂ ਜ਼ਿਆਦਾ ਰਗੜ ਕੇ ਨਹੀਂ ਵੱਢਣਾ ਹੈਗਾ।
ਹੂੰ ਹੂੰ, ਬੱਬਦਾਈ ਇਹ ਲੱਗੀ ਹੁਣ ਮੈਨੂੰ ਲੱਗਦਾ, ਢੋਲ ਜਾ ਖੜਕ ਗਿਆ।
ਹੋ ਜਾ ਮੈਂ ਲੱਗ ਗਿਆ ਢੋਲ ਖੜਕਣ, ਮਨ ਹੋ ਗਈ ਉਧਰ ਵੀ। ਹੁਣ ਗੱਡੀਆਂ ਚਲੇ ਗਈਆਂ, ਅੱਧੇ ਕੁ ਰਹਿ ਗਈਆਂ, ਦੇਖ ਤਾਂ ਚਲੇ ਗਈਆਂ, ਬਸ ਟੈਂਟ ਰਹਿ ਗਏ ਹੁਣ, ਰਹਿ ਗਏ ਬਹਿਰੇ ਪੂਰੇ, ਨਿਪਟ ਗਿਆ ਕੰਮ।
ਹੂੰ ਹੂੰ, ਬਗਈਆਂ ਬਸ ਪ੍ਰੋ ਸਮਾਪਤੀ ਹੋ ਗਈ ਉੱਧਰ ਦਾ ਬਾਈ।
ਹੂੰ
ਘਰੇ ਤੇ ਹੁਣ ਡੋਲੀ ਵਿਦਾ ਕਰੂੰਗੇ।
ਹੂੰ।
ਉਹ ਵਧੀਆ ਯਾਰ, ਜਿਹੜਾ ਘਰ ਤੇ ਕੰਨਿਆਦਾਨ ਕਰਨਾ ਘਰ ਤੇ ਵਧੀਆ ਸਭ ਤੇ। ਅੱਗੇ ਹੁਣ ਪੈਲਸਾਂ ਤੇ ਹੀ ਤੋੜ ਦਿੰਦੇ ਲੋਕ, ਬਾਜੇ ਘਰ ਲਿਆ ਕੇ ਤੋਰਦੇ ਕੁੜੀ ਨੂੰ, ਡੋਲੀ ਘਰਾਂ ਲਿਆ ਕੇ ਤੋਰਦੇ ਆ।
ਹੂੰ ਹੂੰ ਹੂੰ
ਹੁਣ ਜਿਹੜਾ ਦੂਰ ਆ ਉਹ ਤਾਂ ਵਿਚਾਰਾ ਪੈਲਸ ਮਤੇ ਤੋਰੂਗਾ, ਨੇੜੇ ਆ ਤੋਰ ਦੂ ਘਰ ਤੇ ਲਿਆ ਕੇ।
ਹੂੰ
ਨਹੀਂ ਘਰ ਕੰਮ ਵਧੀਆ ਹੈ, ਹੈ ਕਿ ਨਹੀਂ?
ਆਹੋ।
ਜਦ ਮੈਨੂੰ ਤੂੜੀ ਦੀ ਬੰਦ ਕਾ ਦੇ, ਮੈਂ ਕਹਿੰਦਾ ਤੂੰ ਵੱਢ ਲਾ ਫਿਰ ਹੋ।
ਆ ਚੱਲ ਪਾ ਲਾ ਤੂੜੀ, ਮੈਂ ਵੱਢਦਾ ਇੰਨੇ ਦੋ ਸੱਬੇ
ਮੈਂ ਇੰਨੇ ਨੂੰ ਆ ਸਿੱਟਿਆ ਹੁੰਦਾ। ਆਹ ਹੁਣ ਆਏ ਕਰੀ ਪੱਧਰ ਨਹੀਂ, ਆਏ ਚੱਕ ਤੂੰ, ਆਏ ਆਇਓ ਤਾਂ ਹੀ ਪਿੱਛੇ ਬਰਾਬਰ ਫੁੱਟੂਗਾ ਇਹਨ।
ਪੱਧਰ ਤੇ ਹੀ ਚੱਕੂਗਾ ਜਾਂ ਤੂੜੀ ਗੇਰਿਆ ਤੂੰ।
ਹਾਂ ਇੱਥੇ ਤੇ ਆਏ ਚੱਕਦੇ ਆਹ ਠੀਕ ਹੈਗਾ। ਹਾਂ ਜਾਨੂੰ ਆਹ ਗਹਿਰਾ ਵੱਢਣਾ ਉੱਪਰ ਜਾਨੂੰ ਦੂਆ ਗਹਿਰਾ ਫੁੱਲ ਹੋ ਜਾਣਾ।
ਹੂੰ ਚਲੋ ਠੀਕ ਹੈ ਜੀ ਬਾਈ, ਨਿਬੇੜਦੇ ਆਂ, ਬਾਕੀ ਕੱਲ ਨੂੰ ਮਿਲਦੇ ਆਂ ਫੇਰ।
ਹਾਂ ਕੱਲ ਨੂੰ ਮਿਲਦੇ ਆ ਭਾਈ, ਅੱਜ ਵੀਡੀਓ ਸੱਤ ਇੱਕ ਬਣੀ ਆ, ਬਾਕੀ ਕੱਲ ਨੂੰ ਦੇਖਦੇ ਕਿਆ ਬਣਾਉਂਦੇ ਨੇ।
ਹੂੰ
ਕਿ ਨਹੀਂ ਇੱਧਰ ਵਿਆਹ ਚ ਬੀਜ ਤੇ ਅੱਜ।
ਹੂੰ ਚਲੋ ਠੀਕ ਹੈ ਜੀ।
ਹਾਂ ਠੀਕ ਹੈ ਜੀ, ਚੰਗਾ ਜੀ, ਸਤਿ ਸ੍ਰੀ ਅਕਾਲ।